ਇਹਦੇ 'ਚ ਕੁਛ ਨਹੀਂ ਹੁੰਦਾ, ਮਸ਼ਹੂਰ ਹੋਣਾ ਤੇ ਖਾਸ ਹੋਣਾ ਅੱਡ ਅੱਡ ਚੀਜ਼ਾਂ ਹੁੰਦੀਆਂ ਨੇ, ਹਨਾ। ਤੇ ਹਰ ਬੰਦਾ, ਕਿਉਂਕਿ ਕਿਸੇ ਨਾ ਕਿਸੇ ਲਈ ਤੁਸੀਂ ਸਪੈਸ਼ਲ ਹੋ, ਤੁਸੀਂ ਕਿਸੇ ਨਾ ਕਿਸੇ ਲਈ ਖਾਸ ਹੈਗੇ ਹੋ।
ਕਦੇ-ਕਦੇ ਹੁੰਦਾ ਨਾ ਤੁਹਾਡੀਆਂ ਕੁਛ ਕੁ ਗੱਲਾਂ ਤੁਹਾਡੀਆਂ ਕਿਸੇ ਨੂੰ ਦੱਸਣ ਨੂੰ ਨਹੀਂ ਜੀਅ ਕਰਦਾ ਹੁੰਦਾ, ਉਦੋਂ ਬੰਦਾ ਆਪਦੇ ਆਪ ਨੂੰ ਕਹਿੰਦਾ ਵੀ ਨਹੀਂ, ਐਡੀ ਦੁਖੀ ਹੋਣ ਵਾਲੀ, ਹਾਰਨ ਵਾਲੀ ਗੱਲ ਨਹੀਂ ਹੈਗੀ, ਵੀ ਤੂੰ ਤਾਂ ਜ਼ਿੰਦਗੀ 'ਚ ਆਹ ਆਹ ਪੜਾਵਾਂ ਤੋਂ ਲੰਘ ਗਈ, ਹੈ ਨਾ, ਇੰਨਾ ਕੁਛ ਕਰ ਲਿਆ ਜਾਂ ਇੰਨਾ ਕੁਛ ਸਹਿ ਲਿਆ।
ਹੂੰ ਹੂੰ ਕੋਈ ਗੱਲ ਨਹੀਂ, ਹਾਂ। ਹੂੰ ਹੂੰ
ਹਰੇਕ ਦੀ ਉਹ ਸਹਿਣ ਵਾਲੀ ਵੀ ਚੀਜ਼ ਵੱਖਰੀ ਆ ਫਿਰ।
ਤੇ ਆਪਦਿਆਂ ਦੀ ਹੱਲਾਸ਼ੇਰੀ ਤੋਂ ਵੱਧ ਕੇ ਤਾਂ ਕੁਛ ਹੁੰਦਾ ਹੀ ਨਹੀਂ ਹੈਗਾ। ਤਾਂ ਕਰਕੇ ਜਿਹੜੇ ਤੁਹਾਡੇ ਖਾਸ ਰਿਸ਼ਤੇ ਨੇ, ਜਿਹੜੇ ਤੁਹਾਡੇ ਕੋਈ ਖਾਸ ਦੋਸਤ ਨੇ, ਤੁਸੀਂ ਉਹਨਾਂ ਨੂੰ ਕਦੇ ਨਾ ਕਦੇ ਇਹ ਦੱਸੋ ਵੀ ਤੇਰੀ ਮੈਨੂੰ ਬਹੁਤ ਕਦਰ ਹੈ ਤੇ ਤੂੰ ਮੇਰੇ ਨਾਲ ਹੋਣਾ ਹੀ ਚਾਹੀਦਾ ਤੇ ਤੂੰ ਮੇਰੇ ਲਈ ਬਹੁਤ ਖਾਸ ਹੈ।
ਹੂੰ।
ਹਾਂ।
ਆਲੇ ਦੁਆਲੇ ਦੇ ਲੋਕਾਂ ਨਾਲੋਂ ਤੁਸੀਂ ਕਿਸ ਢੰਗ ਨਾਲ ਬੋਲਦੇ ਹੋ, ਤੁਸੀਂ ਕਿਹੋ ਜਿਹੇ ਸ਼ਬਦ ਵਰਤਦੇ ਹੋ, ਤੁਹਾਡਾ ਬੋਲਣ ਦਾ ਲਹਿਜਾ ਵੀ, ਕੋਈ ਲਮਕਾ ਕੇ ਗੱਲ ਕਹਿੰਦਾ, ਕੋਈ ਕਾਹਲੀ ਬੋਲ ਜਾਂਦਾ, ਕੋਈ ਹੌਲੀ ਬੋਲਦਾ, ਕਿੰਨੀਆਂ ਖਾਸ ਬਣਾਉਂਦੀਆਂ ਨੇ।
ਹੂੰ ਹੂੰ ਹਾਂ। ਹੂੰ ਹੂੰ ਉਹ ਤੁਹਾਨੂੰ ਖਾਸ ਬਣਾਉਂਦੀਆਂ ਚੀਜ਼ਾਂ।
ਆਪਾਂ ਜਿਵੇਂ ਹੁਣ ਆਪਾਂ ਕਹਿ ਨਹੀਂ ਦਿੰਦੇ ਵੀ ਫਲਾਨਾ ਬੰਦਾ ਤਾਂ ਬਾਹਲੀ ਨਿੱਘੀ ਜਿਹੀ ਗੱਲ ਕਰਦਾ, ਉਹ ਬੀਬੀ ਤਾਂ ਹੌਲੀ ਹੌਲੀ ਬੋਲਦੀ ਆ, ਹੈ ਨਾ, ਉਹ ਉਹਦੀ ਖਾਸੀਅਤ ਆ।
ਹੂੰ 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 ਉਹ ਉਹਦੀ ਖਾਸੀਅਤ ਆ। ਹੂੰ ਜਿਵੇਂ ਬੱਚੇ ਹੁੰਦੇ ਆ, ਕੋਈ ਵੱਧ ਸੋਹਣਾ ਹੁੰਦਾ, ਕੋਈ ਘੱਟ ਸੋਹਣਾ ਹੁੰਦਾ, ਕਿਸੇ ਦਾ ਰੰਗ ਪੱਕਾ ਹੁੰਦਾ, ਕਿਸੇ ਦਾ ਸਾਫ਼ ਹੁੰਦਾ, ਹਨਾ। ਪਰ ਜਿਹੜੀ ਉਸ ਜਵਾਕ ਦੀ ਮਾਂ ਹੋਊਗੀ, ਉਹਨੂੰ ਆਪਦਾ ਹੀ ਸੋਹਣਾ ਲੱਗੂਗਾ, ਉਹਦੇ ਲਈ ਉਹੀ ਖਾਸ ਆ।
ਹੂੰ।
ਜਿਵੇਂ ਕਈ ਵਾਰੀ ਹੁੰਦਾ ਵੀ ਆਪਣੀਆਂ ਵੀ ਮੰਮੀਆਂ, ਆਪਾਂ ਜੇ ਉਹਨਾਂ ਨੂੰ ਕੁਛ ਆਪਾਂ ਨਵੇਂ ਕੱਪੜੇ ਪਾ ਕੇ ਦਿਖਾ ਦਈਏ ਜਾਂ ਕੋਈ ਇਹੋ ਜਿਹੀ ਚੀਜ਼ ਦਿਖਾ ਦਈਏ, ਉਹ ਕਹਿਣਗੇ ਵੀ ਤੇਰੇ ਪਾਈ ਤਾਂ ਆਹ ਚੀਜ਼ ਬਾਹਲੀ ਸੋਹਣੀ ਲੱਗਦੀ ਹੈ।
ਹੂੰ।
ਤੇ ਆਪਾਂ ਵੀ ਕਈ ਵਾਰ ਕਹਿ ਦਿੰਦੇ ਹਾਂ, ਮੰਮੀ ਬਸ ਕਰੋ, ਐਡੀਆਂ ਕਿਹੜਾ ਅਸੀਂ ਵੀ ਕੁਛ ਆਏ ਆ, ਹਨਾ।
ਹੂੰ।
ਪਰ ਉਹ ਕਹਿਣਗੇ ਵੀ ਸਾਨੂੰ ਤਾਂ ਤੁਸੀਂ ਸੋਹਣੇ ਲੱਗਦੇ ਹੋ।
ਮਾਂ ਪਿਓ ਸਾਨੂੰ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ 'ਤੇ ਟੋਕਦੇ ਆ। ਉਹ ਇਸ ਲਈ ਨਹੀਂ ਟੋਕ ਰਹੇ ਹੁੰਦੇ ਵੀ ਉਹਨਾਂ ਨੂੰ ਕੋਈ ਆਪਾਂ ਨੂੰ ਨੀਵਾਂ ਦਿਖਾਉਣਾ ਹੁੰਦਾ, ਉਹ ਇਸ ਲਈ ਟੋਕ ਰਹੇ ਹੁੰਦੇ ਆ ਕਿ ਮੇਰਾ ਜਵਾਕ ਆ, ਕੱਲ੍ਹ ਨੂੰ ਚਾਰ ਬੰਦਿਆਂ 'ਚ ਖੜਾ ਹੋਵੇ ਤਾਂ ਕੋਈ ਕਹੂਗਾ ਵੀ ਇਹ ਫਲਾਨੇ ਦੀ ਕੁੜੀ ਆ ਭਾਈ, ਫਲਾਨੇ ਦਾ ਮੁੰਡਾ।
ਹੂੰ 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 ਹਾਂ। ਹੂੰ
ਤਾਂ ਉਹ ਮਤਲਬ ਉੱਥੇ ਉਹਨਾਂ ਨਾਲ ਹੁੰਦਾ ਵੀ ਸਾਡਾ ਜਵਾਕ ਜਦੋਂ ਬੋਲੇ ਨਾ, ਉਹਦੇ ਨਾਲ ਸਾਡਾ ਵੀ ਉਹ ਬੋਲੇ ਵੀ ਅਸੀਂ ਕਿਵੇਂ ਗੱਲ ਕਰਦੇ ਹਾਂ, ਸਾਡਾ ਪਰਿਵਾਰ ਕਿਵੇਂ ਦਾ।
ਹੂੰ ਤੁਹਾਡੇ ਕੋਲ ਹੈਗਾ ਕੀ ਆ? ਤੁਹਾਡੀ ਕਲਾ ਤੁਹਾਨੂੰ ਉਹ ਖਾਸ ਬਣਾਉਂਦੀ ਆ, ਤੁਹਾਡਾ ਟੈਲੈਂਟ ਖਾਸ ਬਣਾਉਂਦਾ।
ਹੂੰ।
ਇਹ ਨਹੀਂ ਹੁੰਦਾ ਵੀ ਜੇ ਤੁਸੀਂ ਕਿਸੇ ਤੋਂ ਘੱਟ ਸੋਹਣੇ ਹੋ ਤਾਂ ਤੁਸੀਂ ਪਿੱਛੇ ਰਹਿ ਗਏ ਉਹ ਤੋਂ ਕਿਸੇ ਚੀਜ਼ 'ਚ। ਐਂ ਕਦੇ ਵੀ ਨਹੀਂ ਹੁੰਦਾ ਹੈਗਾ। ਸੋਹਣਾ ਵੱਧ ਘੱਟ ਹੋਣਾ, ਰੰਗ ਪੱਕਾ ਸਾਫ਼, ਇਹ ਮੈਟਰ ਨਹੀਂ ਕਰਦਾ।
ਆਪਣੇ ਮਾਂ ਪਿਓ ਕਹਿੰਦੇ ਹੁੰਦੇ ਸੀਗੇ ਵੀ ਜਿਹੜਾ ਕੋਈ ਬਾਹਲਾ ਹਾਂ 'ਚ ਹਾਂ ਹੀ ਮਿਲਾਈ ਜਾਵੇ ਨਾ, ਮੂੰਹ ਦਾ ਮਿੱਠਾ ਹੁੰਦਾ ਹੈ ਨਾ ਉਹ, ਕਿਉਂਕਿ ਉਹ ਤੁਹਾਨੂੰ ਟੋਕ ਨਹੀਂ ਰਿਹਾ।
ਹੂੰ ਹੂੰ
ਹੋ ਸਕਦਾ ਤੁਸੀਂ ਉਸ ਪਾਸੇ ਗਲਤ ਵੀ ਹੋ, ਹੈ ਨਾ, ਹੋ ਸਕਦਾ ਤੁਸੀਂ ਉੱਥੇ ਉਹ ਚੀਜ਼ ਜਿਹੜੀ ਕਰ ਰਹੇ ਹੋ ਉਹ ਚੰਗੀ ਨਾ ਹੋਵੇ, ਪਰ ਕੁਛ ਲੋਕ ਤੁਹਾਡੇ ਦੁਆਲੇ ਯੈਸ ਮੈਨ ਹੁੰਦੇ ਆ।
ਹੂੰ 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 ਸਾਡੇ ਹਜ਼ਾਰ ਦੋ ਹਜ਼ਾਰ ਲੋਕ ਸਾਨੂੰ ਇੰਸਟਾ ਤੇ ਫੋਲੋ ਕਰਨਾ ਸ਼ੁਰੂ ਕਰ ਦੇਣ, ਸਾਨੂੰ ਲੱਗਦਾ ਵੀ ਠੀਕ ਹੈ ਹੁਣ ਮੈਂ ਹੀ ਸਟਾਰ ਆ, ਮੈਂ ਤਾਂ ਨਹੀਂ ਕੁਛ ਵੀ ਕਰੂੰਗਾ, ਹਨਾ।
<laughs> ਹੂੰ।
ਤਾਂ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਫੋਕੀ ਜਿਹੜੀ ਚਮਕ ਦਮਕ ਉਹਦੇ 'ਚ ਕੁਛ ਨਹੀਂ ਰੱਖਿਆ। ਤੁਸੀਂ ਵੱਡਾ ਆਪਦੇ ਆਪ ਨੂੰ ਜੋ ਤੁਸੀਂ ਕਰੋਗੇ ਨਾ ਕੁਛ, ਮਤਲਬ ਤੁਹਾਨੂੰ ਫੀਲ ਹੋਊਗਾ ਵੀ ਤੁਸੀਂ ਕੁਛ ਵਧੀਆ ਕੀਤਾ, ਤੁਹਾਨੂੰ ਰੌਲਾ ਪਾਉਣ ਦੀ ਲੋੜ ਨਹੀਂ ਪਊਗੀ।
ਹੂੰ। ਤਾਂ ਕਈ ਵਾਰੀ ਆਪਾਂ ਨਾ ਦੇਖੋ ਦੇਖ ਉਹ ਚੀਜ਼ਾਂ ਨੂੰ ਪਾਸੇ ਕਰਕੇ ਬਨੌਟੀ ਜਿਹੀਆਂ ਚੀਜ਼ਾਂ ਲਿਆਉਣ ਲੱਗ ਜਾਂਦੇ ਹਾਂ ਆਪਦੇ ਆਪ 'ਚ, ਕਿਉਂਕਿ ਅਸੀਂ ਖੁਦ ਨੂੰ ਪ੍ਰਾਇਓਰਟਾਈਜ਼ ਨਹੀਂ ਕਰ ਰਹੇ, ਅਸੀਂ ਖੁਦ ਨੂੰ ਖਾਸ ਨਹੀਂ ਮੰਨ ਰਹੇ।
ਹੂੰ ਹੂੰ ਹੂੰ
ਮੈਨੂੰ ਲੱਗਦਾ ਬਦਲਣ ਦੀ ਬਜਾਏ ਉਹ ਚੀਜ਼ਾਂ, ਆਪਦੀਆਂ ਚੀਜ਼ਾਂ ਨੂੰ ਤਰਾਸ਼ਣਾ ਚਾਹੀਦਾ।
ਬਿਲਕੁਲ। ਸਤਿ ਸ਼੍ਰੀ ਅਕਾਲ, ਮੈਂ manveer Kaur, ਤੁਸੀਂ ਦੇਖ ਰਹੇ ਹੋ b Social Program ਗੱਲ ਤੇ ਗੱਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਹਰ ਵਾਰ ਦੀ ਤਰ੍ਹਾਂ ਪਹਿਲਾਂ harsi ਨੂੰ ਜੀ ਆਇਆਂ ਆਖਦੇ ਹਾਂ ਤੇ ਫਿਰ ਆਪਾਂ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਤੇ ਉਹਦੇ ਨਾਲ ਆਪਾਂ ਹੋਰ ਗੱਲਾਂ ਬਾਤਾਂ ਕਰਾਂਗੇ। ਸੋ ਆਪਾਂ ਪਹਿਲਾਂ harsi ਨੂੰ ਜੀ ਆਇਆਂ ਆਖਦੇ ਹਾਂ। ਕਿਵੇਂ ਆ harsi?
ਵਧੀਆ, ਤੂੰ ਦੱਸ।
ਮੈਂ ਵੀ ਵਧੀਆ।
ਹੋਰ ਕੀ ਬਣਦਾ?
ਬਣਦਾ ਤਾਂ ਫਿਲਹਾਲ ਪ੍ਰੋਗਰਾਮ ਹੀ ਸ਼ੂਟਿੰਗ ਚੱਲ ਰਹੀ ਹੈ ਤੇ ਹੁਣ ਆਪਾਂ ਕਿਉਂਕਿ ਬੈਕ ਟੂ ਬੈਕ ਆ ਪ੍ਰੋਗਰਾਮ ਹੀ ਕਰ ਰਹੇ ਸੀਗੇ।
ਹੂੰ। ਹੂੰ।
ਹੂੰ ਤੇ harsi, ਜਿਵੇਂ ਆਪਾਂ ਕਈ ਵਾਰ ਗੱਲ ਕਰਦੇ ਹੁੰਦੇ ਆ ਨਾ, ਕੁਝ ਲੋਕ ਹਮੇਸ਼ਾ ਇਹ ਸ਼ਿਕਾਇਤ ਕਰਦੇ ਆ ਵੀ ਵੀ ਸਾਨੂੰ ਇਹ ਫੀਲ ਹੁੰਦਾ ਵੀ ਅਸੀਂ ਕਿਸੇ ਲਈ ਸਪੈਸ਼ਲ ਨਹੀਂ ਹੈਗੇ, ਵੀ ਅਸੀਂ ਕਿਸੇ ਲਈ ਖਾਸ ਨਹੀਂ ਹੈਗੇ। ਇਹ ਸੋਚ ਕੇ ਬਹੁਤ ਸਾਰੇ ਲੋਕ ਉਦਾਸ ਵੀ ਹੋ ਜਾਂਦੇ ਨੇ, ਹਨਾ। ਮਤਲਬ ਤੈਨੂੰ ਕੀ ਲੱਗਦਾ ਵੀ ਇਹ ਕਿਉਂ ਹੁੰਦਾ, ਜਾਂ ਤੈਨੂੰ ਕਦੇ ਫੀਲ ਹੋਈ ਆ ਚੀਜ਼?
ਮੈਨੂੰ ਐਂ ਲੱਗਦਾ ਵੀ ਹਰ ਇੱਕ ਬੰਦਾ ਜਿਹੜਾ ਉਹ ਅਲੱਗ-ਅਲੱਗ ਲੋਕਾਂ ਲਈ ਕਿਸੇ ਨਾ ਕਿਸੇ ਤਰੀਕੇ ਖਾਸ ਹੁੰਦਾ।
ਹੂੰ ਹੂੰ
ਜਿਵੇਂ ਜੇ ਤੁਹਾਡੀ ਮਾਂ, ਉਹ ਬੱਚੇ ਲਈ ਹੋਰ ਤਰੀਕੇ ਨਾਲ ਖਾਸ ਆ, ਆਪਦੇ ਲਾਈਫ ਪਾਰਟਨਰ ਲਈ ਹੋਰ ਤਰੀਕੇ ਨਾਲ ਖਾਸ ਆ, ਹਨਾ, ਉਸ ਪਰਿਵਾਰ ਲਈ ਉਹ ਹੋਰ ਭੂਮਿਕਾ ਵੀ ਨਿਭਾ ਰਹੀ ਆ ਤੇ ਹੋਰ ਤਰੀਕੇ ਨਾਲ ਖਾਸ ਆ, ਆਪਦੇ ਪੇਕਿਆਂ 'ਚ ਉਹਦੀ ਅੱਡ ਅਹਿਮੀਅਤ ਆ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਰਿਸ਼ਤਿਆਂ ਦੇ ਹਿਸਾਬ ਨਾਲ ਕਹਿ ਲਈਏ ਜਾਂ ਬੰਦਿਆਂ ਦੇ ਹਿਸਾਬ ਨਾਲ ਕਹਿ ਲਈਏ, ਤੁਹਾਡੀ ਅੱਡ ਅੱਡ ਅਹਿਮੀਅਤ ਹੁੰਦੀ ਆ ਹਰੇਕ ਥਾਂ 'ਤੇ, ਹੈ ਨਾ।
ਹੂੰ ਹੂੰ ਹੂੰ
ਜੇ ਮੈਂ ਆ, ਮੈਂ ਹਰ ਹਰੇਕ ਬੰਦੇ ਲਈ ਸੇਮ ਇੰਪੋਰਟੈਂਸ ਨਹੀਂ ਰੱਖ ਸਕਦੀ।
ਹਾਂ।
ਕੁਛ ਲੋਕਾਂ ਲਈ ਮੈਂ ਬਹੁਤ ਖਾਸ ਹੋਊਂਗੀ, ਕੁਛ ਲੋਕਾਂ ਲਈ ਮਤਲਬ ਕੁਛ ਲੋਕਾਂ ਲਈ ਐਂ ਹੋਊਗਾ ਵੀ ਚੱਲ ਜਦੋਂ ਕਿਸੇ ਨੂੰ ਕੰਮ ਪੈਂਦਾ ਤੇ ਉਹਦੇ 'ਚ ਕੋਈ ਇਹ ਵੀ ਨਹੀਂ ਕੋਈ ਚੰਗੀ ਮਾੜੀ ਗੱਲ ਨਹੀਂ ਹੁੰਦੀ।
ਹੂੰ ਹੂੰ
ਹਰੇਕ ਨਾਲ ਤੁਹਾਡਾ ਰਿਸ਼ਤਾ ਵੱਖਰਾ ਹੁੰਦਾ ਤੇ ਉਹਦੀ ਅਹਿਮੀਅਤ ਵੀ ਵੱਖਰੀ ਹੁੰਦੀ ਆ।
ਹੂੰ ਤੇ ਆ ਮੈਨੂੰ ਲੱਗਦਾ ਵੀ ਹਰ ਬੰਦਾ ਜਿਹੜਾ ਦੁਨੀਆ ਤੇ ਆਇਆ ਹੈ ਨਾ, ਭਾਵੇਂ ਇਹ ਨਹੀਂ ਹੁੰਦਾ ਵੀ ਸਿਰਫ ਮਸ਼ਹੂਰ ਲੋਕ ਹੀ ਖਾਸ ਹੁੰਦੇ ਨੇ।
ਹੂੰ।
ਇੱਕ ਅੱਜ ਕੱਲ੍ਹ ਇਹ ਵੀ ਉਹ ਬਣਿਆ ਹੋਇਆ ਨਾ ਵੀ ਸ਼ਾਇਦ ਜਿਹੜੇ ਬੰਦਿਆਂ ਨੂੰ ਚਾਰ ਬੰਦੇ ਵੱਧ ਜਾਣਦੇ ਨੇ ਸ਼ਾਇਦ ਉਹ ਸਪੈਸ਼ਲ ਹੁੰਦੇ ਨੇ। ਇਹਦੇ 'ਚ ਕੁਛ ਨਹੀਂ ਹੁੰਦਾ, ਮਸ਼ਹੂਰ ਹੋਣਾ ਤੇ ਖਾਸ ਹੋਣਾ ਅੱਡ ਅੱਡ ਚੀਜ਼ਾਂ ਹੁੰਦੀਆਂ ਨੇ, ਹਨਾ। ਤੇ ਹਰ ਬੰਦਾ ਕਿਉਂਕਿ ਕਿਸੇ ਨਾ ਕਿਸੇ ਲਈ ਤੁਸੀਂ ਸਪੈਸ਼ਲ ਹੋ, ਤੁਸੀਂ ਕਿਸੇ ਨਾ ਕਿਸੇ ਲਈ ਖਾਸ ਹੈਗੇ ਹੋ। ਹੁਣ ਜੇ ਮੈਂ ਆ, ਮੰਨ ਲਾ ਮੈਂ ਸਿਰਫ ਕੁਛ ਉਵੇਂ ਦਾ ਨਹੀਂ ਕਰ ਰਹੀ ਹੈਗੀ, ਮੈਂ ਮਸ਼ਹੂਰ ਨਹੀਂ ਹੈਗੀ ਜਾਂ ਮੈਂ ਕੋਈ ਸੈਲੀਬ੍ਰਿਟੀ ਨਹੀਂ ਹੈਗੀ, ਪਰ ਮੈਂ ਆਪਦੇ ਘਰਦਿਆਂ ਲਈ ਤਾਂ ਖਾਸ ਆ ਨਾ, ਕਿਉਂਕਿ ਮੈਂ ਉਹਨਾਂ ਦੀ ਕੁੜੀ ਆ, ਹਨਾ।
ਖਾਸ ਆ।
ਮੈਂ ਆਪਦੇ ਭਰਾ ਲਈ ਖਾਸ ਹੋਊਂਗੀ ਕਿਉਂਕਿ ਮੈਂ ਉਹਦੀ ਭੈਣ ਆ। ਜਿਵੇਂ ਤੂੰ ਕਿਹਾ ਵੀ ਹਰ ਰਿਸ਼ਤਾ ਉਹਦੇ ਲਈ ਖਾਸ ਹੁੰਦਾ, ਪਰ ਤੁਸੀਂ ਸਾਰੀ ਦੁਨੀਆ ਲਈ ਹੀ ਸਪੈਸ਼ਲ ਹੋਵੋ ਇਹ ਤਾਂ ਹੋ ਹੀ ਨਹੀਂ ਸਕਦਾ ਹੈਗਾ।
ਹੂੰ।
ਤੇ ਫੇਰ ਗੱਲ ਆ ਜਾਂਦੀ ਹੈ ਵੀ ਜੇ ਮੰਨ ਲਓ ਆਪਣੇ ਲਈ ਕੋਈ ਖਾਸ ਆ, ਕਿਸੇ ਬੰਦੇ ਨੂੰ, ਕੋਈ ਬੰਦਾ ਆਪਾਂ ਨੂੰ ਪਿਆਰਾ ਹੈ, ਕੋਈ ਰਿਸ਼ਤਾ ਆਪਾਂ ਨੂੰ ਪਿਆਰਾ ਹੈ ਨਾ, ਤਾਂ ਉਹਦੇ ਲਈ ਉਹਨੂੰ ਸਾਨੂੰ ਸਪੈਸ਼ਲ ਫੀਲ ਵੀ ਕਰਾਉਣਾ ਚਾਹੀਦਾ। ਕਦੇ ਕਦੇ ਉਹਨੂੰ ਵੀ ਲੱਗੇ ਵੀ ਹਾਂ ਯਾਰ, ਵੀ ਮੇਰਾ ਵੀ ਕੋਈ ਹੈ, ਵੀ ਮੈਨੂੰ ਵੀ ਕੋਈ ਪਿਆਰ ਕਰਦਾ ਜਾਂ ਮੈਂ ਵੀ ਕਿਸੇ ਲਈ ਅਹਿਮੀਅਤ ਰੱਖਦਾ, ਤੇ ਵੀ ਤੁਹਾਡਾ ਹੋਣਾ ਇਸ ਧਰਤੀ ਲਈ ਵੀ ਖਾਸ ਹੈ।
ਹੂੰ ਹੂੰ
ਤੇ ਬਾਕੀ ਮੈਨੂੰ ਇੱਕ ਆ ਵੀ ਲੱਗਦਾ ਹੁੰਦਾ ਵੀ ਤੁਸੀਂ ਇਹ ਵੀ ਨਾ ਸੋਚੋ ਵੀ ਕਈ ਵਾਰ ਤੁਹਾਨੂੰ ਆਹ ਲੱਗਦਾ ਨਾ ਵੀ ਚਲੋ ਤੁਸੀਂ ਕਿਸੇ ਲਈ ਸਪੈਸ਼ਲ ਨਹੀਂ ਹੈਗੇ, ਤੁਸੀਂ ਉਦਾਸ ਹੋ ਜਾਂਦੇ ਹੋ, ਪਰ ਤੁਸੀਂ ਆਹ ਸੋਚ ਕੇ ਵੀ ਖੁਸ਼ ਹੋ ਸਕਦੇ ਹੋ ਵੀ ਤੁਸੀਂ ਆਪਦੇ ਆਪ ਲਈ ਕਿੰਨੇ ਇੰਪੋਰਟੈਂਟ ਹੋ, ਤੁਸੀਂ ਆਪਦੇ ਲਈ ਵੀ ਤਾਂ ਕਿੰਨਾ ਕੁਛ ਕਰਨਾ ਹੁੰਦਾ।
ਹੂੰ। ਨਾਲੇ ਜਿਵੇਂ ਤੂੰ ਕਿਹਾ ਨਾ ਵੀ ਕੁਛ ਲੋਕ ਮਸ਼ਹੂਰ ਲੋਕਾਂ ਨੂੰ ਹੀ ਖਾਸ ਸਮਝਦੇ ਨੇ, ਪਰ ਖਾਸ ਹੋਣ 'ਚ ਤੇ ਮਸ਼ਹੂਰ ਹੋਣ 'ਚ ਫਰਕ ਆ।
ਹੂੰ ਹੂੰ
ਜੇ ਹੁਣ ਆਪਾਂ ਕਿਸੇ ਰਿਸ਼ਤੇ ਕੰਨੀਓ ਸੱਖਣੇ ਜਵਾਕ ਨੂੰ ਪੁੱਛਾਂਗੇ ਹਨਾ, ਉਹਦੇ ਲਈ ਉਹਨੂੰ ਦੁਨੀਆ ਜਹਾਨ ਦੇ ਮਸ਼ਹੂਰ ਹਸਤੀਆਂ ਲਿਆ ਕੇ ਦੇ ਦਿਓ, ਜੇ ਉਹਦਾ ਮਾਂ ਹੈ ਨਹੀਂ ਜਾਂ ਉਹਦਾ ਪਿਓ ਹੈ ਨਹੀਂ, ਉਹਨੂੰ ਉਸ ਤੋਂ ਵੱਡੀ ਉਹ ਕਮੀ ਉਹਦੀ ਕੋਈ ਮਸ਼ਹੂਰ ਹਸਤੀ ਪੂਰੀ ਨਹੀਂ ਕਰ ਸਕਦੀ।
ਹੂੰ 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 ਪੂਰੀ ਨਹੀਂ ਕਰ ਸਕਦਾ। ਹੂੰ ਹੂੰ
ਜਿੱਥੇ ਉਹਦੀ ਮਾਂ ਨੇ ਉਹ ਭੂਮਿਕਾ ਨਿਭਾਉਣੀ ਸੀ ਹਨਾ, ਉਸ ਉਹਦੀ ਮਾਂ ਦਾ ਹੋਣਾ ਸੀ, ਉਹਦੀ ਮਾਂ ਦਾ ਪਿਆਰ ਸੀ, ਉਹਦੀ ਮਾਂ ਦੀ ਨਿੱਘ ਸੀ।
ਹੂੰ
ਉਵੇਂ ਆਪਾਂ ਮਸ਼ਹੂਰ ਲੋਕਾਂ ਦੀ ਵੀ ਗੱਲ ਕਰੀਏ, ਇਸ 'ਚ ਕੋਈ ਸ਼ੱਕ ਨਹੀਂ ਹੁੰਦਾ ਵੀ ਦੁਨੀਆ ਉਹਨਾਂ ਪਿੱਛੇ ਪਾਗਲ ਹੁੰਦੀ ਆ।
ਹੂੰ ਹੂੰ
ਬਹੁਤ ਲੋਕ ਹੁੰਦੇ ਆ ਹਨਾ, ਕਿਸੇ ਕਿਸੇ ਨੂੰ ਮਤਲਬ ਜਿਵੇਂ ਆਪਾਂ ਕਹਿ ਦਈਏ ਕੋਈ ਦਰ ਹੁੰਦਾ ਜੇ ਉਹਦਾ ਹਨਾ ਵੀ ਮਸ਼ਹੂਰ ਹੋਣ ਦਾ, ਉਹਨਾਂ ਪਿੱਛੇ ਦੁਨੀਆ ਅੰਨੀ ਹੁੰਦੀ ਆ।
ਹੂੰ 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 ਹੂੰ
ਪਰ ਉਹਨਾਂ ਲੋਕਾਂ ਲਈ ਸਾਰੇ ਲੋਕ ਉਵੇਂ ਖਾਸ ਤਾਂ ਨਹੀਂ ਨਾ ਹੁੰਦੇ।
ਨਹੀਂ ਹੋ ਸਕਦੇ, ਹਾਂ।
ਜੇ ਉਹਨਾਂ ਦਾ ਕੋਈ ਬਹੁਤ ਹੀ ਪਿਆਰਾ ਹੈ, ਉਸ ਮਸ਼ਹੂਰ ਹਸਤੀ ਦਾ ਵੀ ਬਹੁਤ ਹੀ ਪਿਆਰਾ, ਇੱਕ ਪਾਸੇ ਖੜਾ ਕਰ ਦਈਏ ਆਪਾਂ ਤੇ ਇੱਕ ਪਾਸੇ ਸਾਰੀ ਦੁਨੀਆ ਕਰ ਦਈਏ, ਉਹਦੇ ਲਈ ਉਹੀ ਪਹਿਲਾਂ ਆਊਗਾ।
ਹੂੰ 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 ਹਾਂ, ਬਿਲਕੁਲ।
ਤਾਂ ਇਹ 'ਚ ਨਹੀਂ ਹੁੰਦਾ ਵੀ ਤੁਹਾਨੂੰ ਕਿੰਨੇ ਕੁ ਲੋਕ ਪਸੰਦ ਕਰਦੇ ਆ ਜਾਂ ਫਲਾਨੇ ਬੰਦੇ ਨੂੰ ਕਿੰਨੇ ਕੁ ਲੋਕ ਜਾਣਦੇ ਆ।
ਹੂੰ
ਤੁਹਾਨੂੰ ਪਤਾ ਹੁੰਦਾ ਵੀ ਤੁਸੀਂ ਕਿੰਨੇ ਕੁ ਲੋਕਾਂ ਲਈ ਖਾਸ ਹੋ ਤੇ ਉਹ ਲੋਕ ਜਿਹੜੇ ਤੁਹਾਨੂੰ ਪਿਆਰੇ ਨੇ ਹਨਾ।
ਹੂੰ ਹੂੰ
ਤਾਂ ਮਤਲਬ ਮਸ਼ਹੂਰ ਹੋਣਾ ਤੇ ਖਾਸ ਹੋਣਾ ਵਾਕਈ ਬਹੁਤ ਫਰਕ ਵਾਲੀ ਗੱਲ ਆ।
ਹੂੰ ਜਿਵੇਂ ਬੱਚੇ ਹੁੰਦੇ ਆ, ਕੋਈ ਵੱਧ ਸੋਹਣਾ ਹੁੰਦਾ, ਕੋਈ ਘੱਟ ਸੋਹਣਾ ਹੁੰਦਾ, ਕਿਸੇ ਦਾ ਰੰਗ ਪੱਕਾ ਹੁੰਦਾ, ਕਿਸੇ ਦਾ ਸਾਫ਼ ਹੁੰਦਾ, ਹਨਾ। ਪਰ ਜਿਹੜੀ ਉਸ ਜਵਾਕ ਦੀ ਮਾਂ ਹੋਊਗੀ, ਉਹਨੂੰ ਆਪਦਾ ਹੀ ਸੋਹਣਾ ਲੱਗੂਗਾ, ਉਹਦੇ ਲਈ ਉਹੀ ਖਾਸ ਆ।
ਹੂੰ
ਜਿਵੇਂ ਕਈ ਵਾਰੀ ਹੁੰਦਾ ਵੀ ਆਪਣੀਆਂ ਵੀ ਮੰਮੀਆਂ, ਆਪਾਂ ਜੇ ਉਹਨਾਂ ਨੂੰ ਕੁਛ ਆਪਾਂ ਨਵੇਂ ਕੱਪੜੇ ਪਾ ਕੇ ਦਿਖਾ ਦਈਏ ਜਾਂ ਕੋਈ ਇਹੋ ਜਿਹੀ ਚੀਜ਼ ਦਿਖਾ ਦਈਏ, ਉਹ ਕਹਿਣਗੇ ਵੀ ਤੇਰੇ ਪਾਈ ਤਾਂ ਆਹ ਚੀਜ਼ ਬਾਹਲੀ ਸੋਹਣੀ ਲੱਗਦੀ ਹੈ।
ਹੂੰ
ਤੇ ਆਪਾਂ ਵੀ ਕਈ ਵਾਰ ਕਹਿ ਦਿੰਦੇ ਹਾਂ, ਮੰਮੀ ਬਸ ਕਰੋ, ਐਡੀਆਂ ਕਿਹੜਾ ਅਸੀਂ ਵੀ ਕੁਛ ਆਏ ਆ, ਹਨਾ।
ਹੂੰ।
ਪਰ ਉਹ ਕਹਿਣਗੇ ਵੀ ਸਾਨੂੰ ਤਾਂ ਤੁਸੀਂ ਸੋਹਣੇ ਲੱਗਦੇ ਹੋ।
ਮੈਨੂੰ ਨਾ ਤੇਰੀ ਆਹ ਗੱਲ ਤੋਂ ਇੱਕ ਗੱਲ ਯਾਦ ਆਈ ਆ। ਆਪਾਂ ਕੱਲ੍ਹ ਥੋੜ੍ਹੇ ਜਿਹੇ ਦਿਨ ਪਹਿਲਾਂ ਕਨਵਰ ਬਾਈ ਨੂੰ ਸੁਣਿਆ ਸੀ ਹਨਾ, ਲਾਈਵ ਸੁਣ ਰਹੇ ਸੀ, ਉਹਦੇ 'ਚ ਬਾਈ ਨੇ ਉਹ ਲਾਈਨ ਗਾਈ ਸੀ ਨਾ ਆਪਦੀ, ਮੇਰੀ ਮਾਂ ਮੈਨੂੰ ਚੰਨ ਆਖਦੀ ਹਨਾ।
ਹੂੰ ਹੂੰ ਹਾਂ
ਉਹ ਕੋਈ ਗੱਲ ਆ ਵੀ ਸਾਂਵਲੇ ਜੇ ਰੰਗ ਤੇ ਨਾ ਜਾਈ, ਮੇਰੀ ਮਾਂ ਮੈਨੂੰ ਚੰਨ ਆਖਦੀ।
ਹਾਂ ਹਾਂ ਹਾਂ
ਤਾਂ ਉਹੀ ਗੱਲ ਆ ਵੀ ਮਾਂ ਲਈ ਤੁਸੀਂ ਚੰਨ ਹੋ।
ਹੂੰ ਤੇ ਚਾਨੀ ਹੋ ਤੁਸੀਂ, ਜਿਹੇ ਜਿਹੇ ਵੀ ਹੋ, ਤੁਹਾਡਾ ਰੰਗ ਰੂਪ ਕੀ ਹੈ ਉਹ ਮੈਟਰ ਨਹੀਂ ਕਰਦਾ, ਤੁਸੀਂ ਉਹਦੇ ਲਈ ਖਾਸ ਹੀ ਹੋ।
ਹੂੰ ਹੂੰ ਹੂੰ
ਤੇ ਸੇਮ ਬੱਚਿਆਂ ਲਈ ਉਹਨਾਂ ਦੇ ਮਾਂ ਪਿਓ, ਹਨਾ, ਆਪਾਂ ਨੂੰ ਆਹ ਨਹੀਂ ਹੁੰਦਾ ਵੀ ਉਹ ਦਿਖਦੇ ਕਿਹੋ ਜਿਹੇ ਨੇ, ਉਹਨਾਂ ਨੇ ਕੱਪੜੇ ਕਿਹੋ ਜਿਹੇ ਪਾਏ ਨੇ, ਕਿਉਂਕਿ ਬਸ ਸਾਡੇ ਲਈ ਉਹ ਦੁਨੀਆ ਤੇ ਸਭ ਤੋਂ ਪਿਆਰੇ ਨੇ, ਤਾਂ ਉਹ ਸਾਡੇ ਲਈ ਖਾਸ ਨੇ।
ਤਾਂ ਵੀ ਹਰੇਕ ਲਈ ਖਾਸ ਹੋਣਾ ਜ਼ਰੂਰੀ ਨਹੀਂ ਹੁੰਦਾ, ਤੁਸੀਂ ਥੋੜ੍ਹੇ ਜਿਹੇ ਲੋਕਾਂ ਲਈ ਹੀ ਖਾਸ ਹੁੰਦੇ ਹੋ, ਤੇ ਬਸ ਉਹਨਾਂ ਲੋਕ ਜਿਹੜੇ ਤੁਹਾਨੂੰ ਖਾਸ ਸਮਝਦੇ ਆ, ਸਾਨੂੰ ਉਹਨਾਂ ਦੀ ਕਦਰ ਕਰਨੀ ਚਾਹੀਦੀ ਆ।
ਹੂੰ ਹੂੰ ਜਿਵੇਂ ਆਪਾਂ ਆ ਵੀ ਕਹਿੰਦੇ ਆ ਵੀ ਤੁਸੀਂ ਖੁਦ ਲਈ ਖਾਸ ਹੋ ਪਹਿਲਾਂ ਤਾਂ, ਕਿੰਨੇ ਖਾਸ ਹੋ ਹਨਾ, ਤੁਹਾਡੀ ਥਾਂ ਤੁਹਾਡੀ ਜ਼ਿੰਦਗੀ 'ਚ ਕੋਈ ਨਹੀਂ ਲੈ ਸਕਦਾ।
ਹੂੰ ਹੂੰ
ਜਿਵੇਂ ਤੁਸੀਂ ਖੁਦ ਨੂੰ ਹੱਲਾਸ਼ੇਰੀ ਦਿੰਦੇ ਹੋ, ਤੁਸੀਂ ਖੁਦ ਨਾਲ ਕੋਈ ਗੱਲ ਕਰਦੇ ਹੋ ਹਨਾ, ਜਾਂ ਤੁਸੀਂ ਕਦੇ-ਕਦੇ ਜਮਾਂ ਟੁੱਟੇ ਹੋਏ ਖੁਦ ਨੂੰ ਸਲਾਹੁੰਦੇ ਹੋ ਵੀ ਨਹੀਂ ਨਹੀਂ ਤੂੰ ਆ ਵੀ ਤਾਂ ਕੀਤਾ ਜ਼ਿੰਦਗੀ 'ਚ।
ਹੂੰ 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 ਹਾਂ।
ਕਦੇ-ਕਦੇ ਹੁੰਦਾ ਨਾ ਤੁਹਾਡੀਆਂ ਕੁਛ ਕੁ ਗੱਲਾਂ ਤੁਹਾਡੀਆਂ ਕਿਸੇ ਨੂੰ ਦੱਸਣ ਨੂੰ ਨਹੀਂ ਜੀਅ ਕਰਦਾ ਹੁੰਦਾ, ਉਦੋਂ ਬੰਦਾ ਆਪਦੇ ਆਪ ਨੂੰ ਕਹਿੰਦਾ ਵੀ ਨਹੀਂ ਐਡੀ ਦੁਖੀ ਹੋਣ ਵਾਲੀ ਹਾਰਨ ਵਾਲੀ ਗੱਲ ਨਹੀਂ ਹੈਗੀ, ਵੀ ਤੂੰ ਤਾਂ ਜ਼ਿੰਦਗੀ 'ਚ ਆਹ ਆਹ ਪੜਾਵਾਂ ਤੋਂ ਲੰਘ ਗਈ ਹਨਾ, ਇੰਨਾ ਕੁਛ ਕਰ ਲਿਆ ਜਾਂ ਇੰਨਾ ਕੁਛ ਸਹਿ ਲਿਆ।
ਹੂੰ ਹੂੰ ਕੋਈ ਗੱਲ ਨਹੀਂ, ਹਾਂ। ਹੂੰ ਹੂੰ
ਹਰੇਕ ਦੀ ਉਹ ਸਹਿਣ ਵਾਲੀ ਵੀ ਚੀਜ਼ ਵੱਖਰੀ ਆ ਫਿਰ।
ਹੂੰ
ਕਿਸੇ ਨੇ ਕੋਈ ਛੋਟੀ ਉਮਰ 'ਚ ਬਹੁਤ ਚੀਜ਼ਾਂ ਸਹਿ ਲਈਆਂ ਹੁੰਦੀਆਂ, ਕਿਸੇ ਨੂੰ ਹੌਲੀ ਹੌਲੀ ਉਮਰ 'ਚ ਉਹ ਚੀਜ਼ਾਂ ਆਉਂਦੀਆਂ ਨੇ ਹਨਾ।
ਹੂੰ
ਫਿਰ ਤੁਸੀਂ ਖੁਦ ਨੂੰ ਜਿਹੜੀ ਤਸੱਲੀ ਦੇਣੀ ਆ ਉਹ ਕੋਈ ਦੂਜਾ ਬੰਦਾ ਨਹੀਂ ਦਿੰਦਾ ਤੁਹਾਨੂੰ।
ਬਿਲਕੁਲ, ਮਤਲਬ ਸਾਨੂੰ ਆਹ ਮੰਨ ਕੇ ਚੱਲਣਾ ਚਾਹੀਦਾ ਵੀ ਤੁਸੀਂ ਗੋਡ ਦੇ ਇੱਕ ਸਪੈਸ਼ਲ ਚਾਈਲਡ ਹੋ, ਹਨਾ, ਕਿਉਂਕਿ ਹਰੇਕ ਹੀ ਖਾਸ ਆ, ਉਹਨੇ ਤੱਕ ਉਹਨੇ ਕਿਸੇ 'ਚ ਕੋਈ ਵਿਤਕਰਾ ਨਹੀਂ ਕੀਤਾ।
ਹੂੰ
ਉਦੋਂ ਬਾਅਦ ਜੋ ਅਸੀਂ ਆਪਦੇ ਤੇ ਕੰਮ ਕਰਨਾ ਹੁੰਦਾ, ਉਹ ਅਸੀਂ ਕਰਨਾ ਹੁੰਦਾ ਵੀ ਅਸੀਂ ਆਪਦੀ ਪਰਸਨੈਲਿਟੀ ਨੂੰ ਕਿਸ ਤਰੀਕੇ ਨਾਲ ਅੱਗੇ ਡਿਵੈਲਪ ਕਰਨਾ ਸੀ, ਕੀ ਕੀ ਚੀਜ਼ਾਂ ਕਰਨੀਆਂ ਨੇ। ਕਈ ਵਾਰ ਅਸੀਂ ਆਪਦਾ ਆਪ ਹੀ, ਜੇ ਆਪਾਂ ਆਪਦੀ ਪ੍ਰਾਇਓਰਿਟੀ ਦੀ ਗੱਲ ਕਰ ਰਹੇ ਹਾਂ, ਤਾਂ ਅਸੀਂ ਆਪਦਾ ਆਪ ਪਿੱਛੇ ਪਾ ਦਿੰਦੇ ਹਾਂ ਦੂਜੇ ਲੋਕਾਂ ਕਰਕੇ ਵੀ ਚੱਲ ਕੋਈ ਨਹੀਂ, ਮੇਰਾ ਤਾਂ ਕੋਈ ਨਹੀਂ, ਇਹਨੂੰ ਐਂ ਕਰ ਲੈਣ ਦੋ, ਹਨਾ। ਠੀਕ ਆ, ਤੁਸੀਂ ਆਪਦੇ ਪਿਆਰਿਆਂ ਲਈ ਬਹੁਤ ਚੀਜ਼ਾਂ ਕਰਦੇ ਹੋ, ਤੁਸੀਂ ਉਹਨਾਂ ਰਿਸ਼ਤਿਆਂ ਲਈ ਤੁਹਾਨੂੰ ਕਰਨੀਆਂ ਵੀ ਚਾਹੀਦੀਆਂ ਨੇ, ਕਿਉਂਕਿ ਇਕੱਲਾ ਆਹ ਨਹੀਂ ਦੁਨੀਆ ਤੇ ਸੈਲਫ ਸੈਲਫ ਹੀ ਕਰੀ ਜਾਓ ਵੀ ਮੇਰਾ ਇਹੋ ਜੇ, ਮੇਰਾ ਇਹੋ ਜੇ।
ਹੂੰ
ਤੁਸੀਂ ਸਭ ਨੂੰ ਨਾਲ ਲੈ ਕੇ ਚੱਲਦੇ ਹੋ, ਪਰ ਉਹ ਉੱਥੇ ਸਭ ਨੂੰ ਨਾਲ ਲੈ ਕੇ ਚੱਲਣ ਦੇ ਚੱਕਰ 'ਚ ਆਪਦਾ ਆਪ ਪਿੱਛੇ ਵੀ ਨਾ ਛੱਡ ਜਾਓ।
ਹੂੰ
ਤੁਹਾਡੇ ਸੁਪਨੇ, ਤੁਹਾਡੀਆਂ ਰੀਝਾਂ, ਤੁਸੀਂ ਜੋ ਕਰਨਾ ਚਾਹੁੰਦੇ ਹੋ ਉਹ ਵੱਧ ਜ਼ਰੂਰੀ ਆ, ਕਿਉਂਕਿ ਜ਼ਿੰਦਗੀ ਤੁਹਾਨੂੰ ਇੱਕ ਵਾਰੀ ਮਿਲੀ ਆ, ਹਨਾ, ਤੇ ਇਹ ਕਦੋਂ ਤੱਕ ਤੁਹਾਡੇ ਕੋਲੇ ਆ ਤੁਹਾਨੂੰ ਨਹੀਂ ਪਤਾ।
ਹੂੰ
ਇਹ ਰੱਬ ਨੇ ਤੁਹਾਨੂੰ ਇੱਕ ਉਹ ਦੇ ਕੇ ਭੇਜਿਆ ਵੀ ਚੱਲ ਤੂੰ ਹੁਣ ਜੋ ਜੋ ਤੂੰ ਕਰਨਾ ਤੂੰ ਜਾ ਕੇ ਧਰਤੀ ਤੇ ਕਰ ਸਕਦਾ, ਤੇ ਉਹਦਾ ਕਿਵੇਂ ਅਸੀਂ ਇਸਤੇਮਾਲ ਕਰਨਾ ਉਹ ਸਾਡੇ ਹੱਥ ਆ।
ਜਿਵੇਂ ਡਿਵੈਲਪ ਕਰਨ ਵਾਲੀ ਗੱਲ ਆ, ਕਈ ਵਾਰੀ ਨਾ ਆਪਾਂ ਪਹਿਲਾਂ ਵੀ ਇਹ ਬਹੁਤ ਵਾਰ ਗੱਲ ਹੋ ਗਈ, ਆਪਾਂ ਆਪਦੇ ਆਪ ਨੂੰ ਦੇਖੋ ਦੇਖ ਬਦਲ ਦਿੰਨੇ ਆ।
ਹੂੰ ਹੂੰ
ਤਰਾਸ਼ਣਾ ਹੁੰਦਾ ਮੈਨੂੰ ਲੱਗਦਾ ਆਪਾਂ ਜਿਵੇਂ ਦਾ ਤੂੰ ਕਿਹਾ ਨਾ ਵੀ ਵੱਖਰਾ ਬਣਾ ਕੇ ਭੇਜਿਆ ਤੁਹਾਨੂੰ ਪਰਮਾਤਮਾ ਨੇ ਹਨਾ, ਕੁਛ ਕੁ ਇਹੋ ਜਿਹੀਆਂ ਕੁਆਲਿਟੀਜ਼ ਤੁਹਾਨੂੰ ਜ਼ਰੂਰ ਦੇ ਕੇ ਭੇਜੀਆਂ ਨੇ ਜਿਹੜੀਆਂ ਹੋਰ ਕਿਸੇ 'ਚ ਨਹੀਂ ਹੋਣਗੀਆਂ।
ਹੂੰ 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 ਹੂੰ
ਤੁਹਾਡੇ ਗੱਲ ਕਰਨ ਦਾ ਤਰੀਕਾ ਹੀ ਬਹੁਤ ਵੱਖਰਾ ਹੁੰਦਾ ਹਨਾ ਆਲੇ ਦੁਆਲੇ ਦੇ ਲੋਕਾਂ ਨਾਲੋਂ।
ਹੂੰ ਬਿਲਕੁਲ, ਹਾਂ।
ਤੁਸੀਂ ਕਿਸ ਢੰਗ ਨਾਲ ਬੋਲਦੇ ਹੋ, ਤੁਸੀਂ ਕਿਹੋ ਜਿਹੇ ਸ਼ਬਦ ਵਰਤਦੇ ਹੋ, ਤੁਹਾਡਾ ਬੋਲਣ ਦਾ ਲਹਿਜਾ ਵੀ, ਕੋਈ ਲਮਕਾ ਕੇ ਗੱਲ ਕਹਿੰਦਾ, ਕੋਈ ਕਾਹਲੀ ਬੋਲ ਜਾਂਦਾ, ਕੋਈ ਹੌਲੀ ਬੋਲਦਾ, ਕਿੰਨੀਆਂ ਖਾਸ ਬਣਾਉਂਦੀਆਂ ਨੇ।
ਹੂੰ ਹੂੰ ਹਾਂ। ਹੂੰ ਹੂੰ ਉਹ ਤੁਹਾਨੂੰ ਖਾਸ ਬਣਾਉਂਦੀਆਂ ਚੀਜ਼ਾਂ।
ਆਪਾਂ ਜਿਵੇਂ ਹੁਣ ਆਪਾਂ ਕਹਿ ਨਹੀਂ ਦਿੰਦੇ ਵੀ ਫਲਾਨਾ ਬੰਦਾ ਤਾਂ ਬਾਹਲੀ ਨਿੱਘੀ ਜਿਹੀ ਗੱਲ ਕਰਦਾ, ਉਹ ਬੀਬੀ ਤਾਂ ਹੌਲੀ ਹੌਲੀ ਬੋਲਦੀ ਆ ਹਨਾ, ਉਹ ਉਹਦੀ ਖਾਸੀਅਤ ਆ।
ਹੂੰ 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 ਉਹਦੀ ਖਾਸੀਅਤ ਆ। ਹੂੰ
ਤਾਂ ਕਈ ਵਾਰੀ ਆਪਾਂ ਨਾ ਦੇਖੋ ਦੇਖ ਉਹ ਚੀਜ਼ਾਂ ਨੂੰ ਪਾਸੇ ਕਰਕੇ ਬਣਾਉਟੀ ਜਿਹੀਆਂ ਚੀਜ਼ਾਂ ਲਿਆਉਣ ਲੱਗ ਜਾਂਦੇ ਹਾਂ ਆਪਦੇ ਆਪ 'ਚ, ਕਿਉਂਕਿ ਅਸੀਂ ਖੁਦ ਨੂੰ ਪ੍ਰਾਇਓਰਟਾਈਜ਼ ਨਹੀਂ ਕਰ ਰਹੇ, ਅਸੀਂ ਖੁਦ ਨੂੰ ਖਾਸ ਨਹੀਂ ਮੰਨ ਰਹੇ।
ਹੂੰ ਹੂੰ ਹੂੰ
ਮੈਨੂੰ ਲੱਗਦਾ ਬਦਲਣ ਦੀ ਬਜਾਏ ਉਹ ਚੀਜ਼ਾਂ, ਆਪਦੀਆਂ ਚੀਜ਼ਾਂ ਨੂੰ ਤਰਾਸ਼ਣਾ ਚਾਹੀਦਾ।
ਬਿਲਕੁਲ, ਹਾਂ।
ਮਤਲਬ ਉਹ ਉਸ ਚੀਜ਼ ਤੇ ਕੰਮ ਕਰੋ ਜੋ ਤੁਹਾਨੂੰ ਦੇ ਕੇ ਭੇਜੀ ਆ।
ਹੂੰ ਤੇ ਉਹੀ ਗੱਲ ਵੀ ਜਿਹੜੀਆਂ ਚੀਜ਼ਾਂ ਤੁਹਾਨੂੰ ਬਾਕੀਆਂ ਨਾਲੋਂ ਅੱਡ ਕਰਦੀਆਂ ਨੇ, ਉਹ ਤੁਹਾਨੂੰ ਖਾਸ ਬਣਾਉਂਦੀਆਂ ਨੇ।
ਅੱਡ ਕਰਦੀਆਂ।
ਜਿਵੇਂ ਇੱਕ ਬੰਦੇ ਨੂੰ ਹੋ ਸਕਦਾ ਘਰ ਦਾ ਕੰਮ ਜਮੀ ਨਾ ਕਰਨਾ ਆਉਂਦਾ ਹੋਵੇ, ਦੂਜੇ ਨੂੰ ਬਹੁਤ ਸੋਹਣੇ ਤਰੀਕੇ ਨਾਲ ਕਰਨਾ ਆਉਂਦਾ ਹੋਵੇ, ਤਾਂ ਉਹਨੂੰ ਉਹ ਚੀਜ਼ ਖਾਸ ਬਣਾਉਂਦੀ ਆ, ਹਨਾ। ਕੋਈ ਬਹੁਤ ਸੋਹਣਾ ਗਾਉਂਦਾ, ਉਹਨੂੰ ਬਾਕੀਆਂ ਨਾਲੋਂ ਉਹ ਚੀਜ਼ ਅੱਡ ਕਰਦੀ ਹੈ ਵੀ ਇਹਨੂੰ ਗਾਉਣਾ ਆਉਂਦਾ।
ਹੂੰ ਹੂੰ
ਕਿਸੇ ਨੂੰ ਹਾਰਮੋਨੀਅਮ ਵਜਾਉਣਾ ਆਉਂਦਾ ਤਾਂ ਉਹਨੂੰ ਉਹ ਖਾਸ ਬਣਾਉਂਦੀ ਹੈ ਵੀ ਇਹਨੂੰ ਇਹ ਆਉਂਦੀ ਆ। ਮਤਲਬ ਤੁਹਾਡਾ ਸਕਿੱਲ, ਤੁਹਾਡੇ ਕੋਲ ਤੁਹਾਡੇ ਕੋਲ ਹੈਗਾ ਕੀ ਆ, ਤੁਹਾਡੀ ਕਲਾ ਤੁਹਾਨੂੰ ਉਹ ਖਾਸ ਬਣਾਉਂਦੀ ਆ, ਤੁਹਾਡਾ ਟੈਲੈਂਟ ਖਾਸ ਬਣਾਉਂਦਾ।
ਹੂੰ ਹੂੰ
ਇਹ ਨਹੀਂ ਹੁੰਦਾ ਵੀ ਜੇ ਤੁਸੀਂ ਕਿਸੇ ਤੋਂ ਘੱਟ ਸੋਹਣੇ ਹੋ ਤਾਂ ਤੁਸੀਂ ਪਿੱਛੇ ਰਹਿ ਗਏ ਉਹ ਤੋਂ ਕਿਸੇ ਚੀਜ਼ 'ਚ। ਐਂ ਕਦੇ ਵੀ ਨਹੀਂ ਹੁੰਦਾ ਹੈਗਾ। ਸੋਹਣਾ ਵੱਧ ਘੱਟ ਹੋਣਾ, ਰੰਗ ਪੱਕਾ ਸਾਫ਼, ਇਹ ਮੈਟਰ ਨਹੀਂ ਕਰਦਾ। ਇਹ ਚੀਜ਼ਾਂ 'ਚ ਆਮ ਖਾਸ ਦਾ ਕੋਈ ਫਰਕ ਨਹੀਂ ਹੁੰਦਾ ਹੈਗਾ, ਹਨਾ। ਤਾਂ ਉਹੀ ਜਿਵੇਂ ਵੀ ਤੁਹਾਡੇ ਗੁਣ ਤੁਹਾਨੂੰ ਖਾਸ ਬਣਾਉਣ ਵਾਲੀ ਤੁਹਾਡੀਆਂ ਕੁਆਲਿਟੀਜ਼ ਹੁੰਦੀਆਂ ਨੇ, ਤੁਹਾਡੇ ਗੁਣ ਹੁੰਦੇ ਨੇ, ਉਹਦੇ ਤੇ ਸਾਨੂੰ ਵੱਧ ਕਰਨਾ ਚਾਹੀਦਾ ਕੰਮ, ਨਾ ਕਿ ਇਸ ਤੇ ਵੀ ਮੈਂ ਇੰਪ੍ਰੈਸ ਆਪਦੀ ਦਿੱਖ ਤੋਂ ਕਰਾਂ ਲੋਕਾਂ ਨੂੰ ਤਾਂ ਮੈਂ ਸ਼ਾਇਦ ਖਾਸ ਬਣੂੰਗਾ ਦੁਨੀਆ ਲਈ।
ਹੂੰ ਹੂੰ ਹੂੰ
ਕਿਉਂਕਿ ਤੁਸੀਂ ਹੋ ਸਕਦਾ ਬਹੁਤ ਸੋਹਣੇ ਹੋ, ਪਰ ਤੁਹਾਡੇ ਜੇ ਪੱਲੇ ਕੋਈ ਟੈਲੈਂਟ ਨਹੀਂ, ਕੋਈ ਸਕਿੱਲ ਨਹੀਂ, ਤੁਹਾਨੂੰ ਗੱਲ ਨਹੀਂ ਕਰਨੀ ਆਉਂਦੀ, ਹੈ ਨਾ, ਕਿਤੇ ਜਾ ਕੇ, ਤਾਂ ਤੁਸੀਂ ਕੀ ਕਹੋਗੇ, ਕੀ ਬੋਲੋਗੇ? ਆਪਦੀ ਖੂਬਸੂਰਤੀ ਨਾਲ ਥੋੜ੍ਹੀ ਲੋਕਾਂ ਨੂੰ ਅਟਰੈਕਟ ਕਰੋਗੇ, ਹੈ ਨਾ, ਕਿੰਨਾ ਕੁ ਟਾਈਮ।
ਹੂੰ
ਤਾਂ ਕਰਕੇ ਮੈਨੂੰ ਲੱਗਦਾ ਹੁੰਦਾ ਵੀ ਸਾਨੂੰ ਆਪਦੀਆਂ ਇਹ ਬਾਹਰੀ ਚੀਜ਼ਾਂ 'ਤੇ ਘੱਟ ਧਿਆਨ ਦੇਣਾ ਚਾਹੀਦਾ। ਜਿਹੜੀਆਂ ਚੀਜ਼ਾਂ ਸਾਡੇ ਪਰਸਨੈਲਿਟੀ ਨੂੰ ਨਿਖਾਰਦੀਆਂ ਨੇ, ਸਾਡੇ 'ਚ ਕੋਈ ਸੋਹਣਾ ਬਦਲਾਅ ਲੈ ਕੇ ਆਉਂਦੀਆਂ ਨੇ, ਸਾਨੂੰ ਉਹਦੇ 'ਤੇ ਕੰਮ ਕਰਨਾ ਚਾਹੀਦਾ, ਜਿਹੜੀ ਕੋਈ ਚੀਜ਼ ਉਹਨੂੰ ਕਿਸੇ ਤੋਂ ਵੱਖ ਕਰੇ। ਜਿਵੇਂ ਆਪਾਂ ਯਾਦ ਆ ਥੋੜ੍ਹਾ ਟਾਈਮ ਪਹਿਲਾਂ ਦਿਲਜੀਤ ਦੇ ਕੌਨਸਰਟ 'ਤੇ ਗਏ ਸੀਗੇ, ਹੈ ਨਾ।
ਹੂੰ
ਆਪਾਂ ਹੋਰ ਵੀ ਕਲਾਕਾਰਾਂ ਦੇ ਅਖਾੜੇ, ਪ੍ਰੋਗਰਾਮ, ਸ਼ੋਅ ਦੇਖੇ ਨੇ, ਬਹੁਤ ਕਲਾਕਾਰਾਂ ਨੂੰ ਸੁਣਿਆ, ਪਰ ਆਪਾਂ ਨੂੰ ਹਰੇਕ ਤਾਂ ਨਹੀਂ ਨਾ ਵਧੀਆ ਲੱਗਦਾ।
ਹੂੰ
ਆਪਾਂ ਕਹਿ ਦਿੰਦੇ ਹਾਂ ਵੀ ਨਹੀਂ, ਇਹਦੇ 'ਚ ਕੁਛ ਅੱਡ ਗੱਲ ਸੀਗੀ। ਜਿਵੇਂ ਆਪਾਂ ਸਰਤਾਜ ਹੋਣਾ ਨੂੰ ਕਿੰਨੇ ਵਾਰੀ ਸੁਣਿਆ ਤੇ ਆਪਣਾ ਉਹਨਾਂ ਤੋਂ ਦਿਲ ਨਹੀਂ ਭਰਦਾ ਉਹਨਾਂ ਨੂੰ ਕਿੰਨੇ ਵਾਰੀ ਵੀ ਸੁਣ ਕੇ।
ਹੂੰ ਹੂੰ
ਉਹਨਾਂ ਨੂੰ ਕੀ ਖਾਸ ਬਣਾਉਂਦਾ? ਉਹਨਾਂ ਦੇ ਲਿਰਿਕਸ ਖਾਸ ਬਣਾਉਂਦੇ ਆ, ਉਹਨਾਂ ਦੀ ਆਵਾਜ਼। ਆਪਾਂ ਕਹਿੰਦੇ ਵੀ ਇਹ ਤਾਂ ਰੂਹਾਨੀ ਕੋਈ ਆਵਾਜ਼ ਆ ਜਿਹੜੀ ਸਿੱਧਾ ਤੁਹਾਡੇ ਦਿਲ ਤੇ ਜਾ ਕੇ ਲੱਗਦੀ ਆ, ਕਿਉਂਕਿ ਹਰ ਬੰਦੇ ਨੂੰ ਤੁਸੀਂ ਇੰਨੇ ਵਾਰੀ ਨਹੀਂ ਸੁਣ ਸਕਦੇ ਤੇ ਹਰੇਕ ਦਾ ਇੱਕੋ ਗੀਤ ਤੁਸੀਂ ਸੌ ਵਾਰੀ ਥੋੜ੍ਹੀ ਸੁਣ ਲੈਂਦੇ ਹੋ, ਪਰ ਆਪਾਂ ਉਹਨਾਂ ਦਾ ਇੱਕ ਗੀਤ ਵੀ ਸੌ ਵਾਰੀ ਸੁਣਦੇ ਹਾਂ, ਹਨਾ।
ਹੂੰ ਹਾਂ।
ਤਾਂ ਥੋ- ਉਹ ਹੁੰਦਾ ਤਾਂ ਹੀ ਉਹਨਾਂ ਨੂੰ ਕੁਛ ਚੀਜ਼ਾਂ ਤਾਂ ਹੈਗੀਆਂ ਨੇ ਨਾ ਫਿਰ ਜਿਹੜੀਆਂ ਉਹਨਾਂ ਨੂੰ ਬਾਕੀਆਂ ਤੋਂ ਅੱਡ ਕਰਦੀਆਂ ਨੇ।
ਹੂੰ
ਜਿਵੇਂ ਦਿਲਜੀਤ ਦੇ ਸ਼ੋਅ ਦੀ ਮੈਂ ਗੱਲ ਕਰ ਰਹੀ ਸੀ, ਤਾਂ ਉੱਥੇ ਕੁਛ ਐਨਰਜੀ ਅੱਡ ਸੀ ਜਿਹੜੀ ਤੁਹਾਨੂੰ ਮਤਲਬ ਅੱਪ ਕਰ ਰਹੀ ਸੀਗੀ ਵੀ ਹਾਂ ਠੀਕ ਆ, ਵੀ ਤੁਸੀਂ ਘੈਂਟ ਹੋ, ਤੇ ਆਪਾਂ ਵੀ ਤਾਂ ਹੀ ਉਹਦੇ 'ਚ ਆ ਕੇ ਮਤਲਬ ਇੰਜੋਏ ਕੀਤਾ, ਹਨਾ।
ਹੂੰ ਹੂੰ
ਤਾਂ ਵੀ ਹ- ਹਾਂ, ਤਾਂ ਇੱਕ ਤੇ ਮੰਨ ਕੇ ਚੱਲੋ ਵੀ ਤੁਸੀਂ ਜਿਵੇਂ ਹੋ ਤੁਸੀਂ ਘੈਂਟ ਹੋ, ਠੀਕ ਹੈ।
ਵੀ ਹਰ ਬੰਦਾ ਘੈਂਟ ਆ। ਹੂੰ ਹੂੰ
ਬਾਕੀ ਫਿਰ ਉਹੀ ਹੈ ਵੀ ਇਕੱਲਾ ਹੀ ਮੰਨ ਕੇ ਨਾ ਚੱਲੋ। ਜੇ ਤੁਸੀਂ ਆਪਦੇ ਆਪ ਤੇ ਉਹ ਕੰਮ ਕਰ ਰਹੇ ਹੋਵੋਗੇ, ਸਾਇਲੈਂਟਲੀ ਤੁਸੀਂ ਆਪਦੇ ਤੇ ਕੰਮ ਕਰ ਰਹੇ ਹੋ, ਉਹ ਲੋਕਾਂ ਨੂੰ ਦਿਸੂਗਾ ਵੀ ਹਾਂ ਯਾਰ, ਇਹਦੇ ਚ ਕੋਈ ਚੇਂਜ ਤਾਂ ਆਇਆ, ਵੀ ਹੁਣ ਇਹ ਪਹਿਲਾਂ ਵਰਗਾ ਨਹੀਂ ਰਿਹਾ, ਵੀ ਹੁਣ ਇਹ ਵਧੀਆ ਹੋ ਗਿਆ, ਇਹਦਾ ਜਿਹੜਾ ਵਰਜ਼ਨ ਪਹਿਲਾਂ ਵਾਲਾ ਸੀ ਹੁਣ ਉਹ ਤੋਂ ਇਹ ਨਿਖਾਰ ਆਇਆ ਉਹਦੇ 'ਚ।
ਹੂੰ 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 ਇੱਕ ਐਂ ਕਹਾਉਣ ਤੋਂ ਡਰਿਆ ਵੀ ਨਾ ਨਾ ਕਰੋ। ਜੇ ਕੋਈ ਤੁਹਾਨੂੰ ਐਂ ਕਹਿੰਦਾ ਵੀ ਤੁਸੀਂ ਪਹਿਲਾਂ ਵਰਗੇ ਨਹੀਂ ਰਹੇ, ਤੁਹਾਡੇ 'ਚ ਕੋਈ ਵਧੀਆ ਸੋਹਣਾ, ਡਰ ਨਾ ਜਾਇਆ ਕਰੋ ਉੱਥੇ ਵੀ ਪਤਾ ਨਹੀਂ ਮੈਂ ਪਹਿਲਾਂ ਕੁਛ ਐਂ ਸੀਗਾ ਤੇ ਮੈਂ ਪਤਾ ਹੀ ਨਹੀਂ ਕਿੰਨਾ ਕੁ ਬਦਲ ਗਿਆ, ਆਪਦੇ ਲੋਕਾਂ ਤੋਂ ਪਾਸੇ ਹੋ ਗਿਆ। ਮੈਨੂੰ ਲੱਗਦਾ ਇਹਨੂੰ ਕੰਪਲੀਮੈਂਟ ਦੇ ਤੌਰ ਤੇ ਲੈਣਾ ਚਾਹੀਦਾ ਵੀ ਇਹ ਤੁਹਾਡੀ ਤਾਰੀਫ ਆ ਵੀ ਤੁਸੀਂ ਕੁਛ ਬਦਲਾਵ ਲੈ ਕੇ ਆਏ ਹੋ। ਜਿਵੇਂ ਤੂੰ ਸਕਿੱਲ ਦੀ ਗੱਲ ਕੀਤੀ ਹੈ ਨਾ, ਆਪਦੇ ਮੂੰਹ ਮੀਆਂ ਮਿੱਠੂ, ਮੈਨੂੰ ਇੱਕ ਗੱਲ ਯਾਦ ਆਈ ਵੀ ਕਈ ਵਾਰੀ ਨਾ ਤੁਹਾਡੇ ਜਿਹੜੇ ਲੋਕਾਂ ਲਈ ਤੁਸੀਂ ਖਾਸ ਹੁੰਨੇ ਹੋ, ਉਹ ਨਾ ਜ਼ੋਰ ਲਾ ਰਹੇ ਹੁੰਦੇ ਆ ਆਪਦਾ ਪੂਰਾ ਤੁਹਾਨੂੰ ਨਿਖਾਰਨ ਦਾ।
ਹੂੰ ਹੂੰ
ਕਈ ਵਾਰੀ ਜਿਵੇਂ ਆਪਾਂ ਮਾਂ ਪਿਓ ਤੇ ਗੱਲ ਲੈ ਕੇ ਚੱਲਦੇ ਆਂ, ਮਾਂ ਪਿਓ ਸਾਨੂੰ ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਤੇ ਟੋਕਦੇ ਆ।
ਹੂੰ
ਉਹ ਇਸ ਲਈ ਨਹੀਂ ਟੋਕ ਰਹੇ ਹੁੰਦੇ ਵੀ ਉਹਨਾਂ ਨੂੰ ਕੋਈ ਆਪਾਂ ਨੂੰ ਨੀਵਾਂ ਦਿਖਾਉਣਾ ਹੁੰਦਾ, ਉਹ ਇਸ ਲਈ ਟੋਕ ਰਹੇ ਹੁੰਦੇ ਕਿ ਮੇਰਾ ਜਵਾਕ ਆ, ਕੱਲ ਨੂੰ ਚਾਰ ਬੰਦਿਆਂ 'ਚ ਖੜਾ ਹੋਵੇ ਤਾਂ ਕੋਈ ਕਹੂਗਾ ਵੀ ਇਹ ਫਲਾਨੇ ਦੀ ਕੁੜੀ ਆ ਭਾਈ, ਫਲਾਨੇ ਦਾ ਮੁੰਡਾ। ਤਾਂ ਉਹ ਮਤਲਬ ਉੱਥੇ ਉਹਨਾਂ ਨਾਲ ਹੁੰਦਾ ਵੀ ਸਾਡਾ ਜਵਾਕ ਜਦੋਂ ਬੋਲੇ ਨਾ, ਉਹਦੇ ਨਾਲ ਸਾਡਾ ਵੀ ਉਹ ਬੋਲੇ ਵੀ ਅਸੀਂ ਕਿਵੇਂ ਗੱਲ ਕਰਦੇ ਆ, ਸਾਡਾ ਪਰਿਵਾਰ ਕਿਵੇਂ ਦਾ। ਤਾਂ ਮੈਨੂੰ ਯਾਦ ਆ ਜਦੋਂ ਮੈਂ ਛੇਵੀਂ ਸੱਤਵੀਂ 'ਚ ਹੁੰਦੀ ਸੀ ਹਨਾ, ਮੇਰੇ ਨਾ ਡੈਡੀ ਨੇ ਕਹਿਣਾ ਵੀ ਮੈਨੂੰ ਐਂ ਹੁੰਦਾ ਤੂੰ ਪੜ੍ਹੇ ਵੀ ਬਹੁਤ ਸਾਰਾ ਤੇ ਤੂੰ ਕੰਮਾਂ 'ਚ ਵੀ ਬਹੁਤ ਨਿਪੁੰਨ ਹੋਵੇਂ।
ਹੂੰ
ਹਰੇਕ ਦਾ ਆਪਦਾ ਹਿਸਾਬ ਹੁੰਦਾ ਹਨਾ। ਕਹਿੰਦੇ ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਕਵਾਂ ਵੀ ਮੇਰੀ ਕੁੜੀ ਪੜ੍ਹੀ ਵੀ ਇੰਨਾ ਤੇ ਮੇਰੀ ਕੁੜੀ ਕੰਮ ਵੀ ਐਂ ਕਰ ਲੈਂਦੀ ਆ ਹਨਾ। ਤੇ ਮੈਨੂੰ ਕਹਿੰਦੇ ਵੀ ਤੂੰ ਨਾ ਮੱਝ ਦੀ ਧਾਰ ਚੋਣੀ ਸਿੱਖ। ਮੈਂ ਕਿਹਾ ਵੀ ਨਹੀਂ, ਮੈਂ ਮੈਂ ਨਹੀਂ ਸਿੱਖ ਸਕਦੀ ਹਨਾ, ਆਪਾਂ ਜਿਵੇਂ ਕਰਦੇ ਹੁੰਦੇ ਆ ਜਵਾਕ ਨਕਾਰਦੇ ਜੇ ਹੁੰਦੇ ਆ ਚੀਜ਼ਾਂ। ਮੈਂ ਕਿਹਾ ਨਹੀਂ ਨਹੀਂ ਮੈਂ ਨਹੀਂ। ਕਹਿੰਦੇ ਨਹੀਂ ਮੈਂ ਵੀ ਤੇਰੇ ਨਾਲ ਸਿੱਖੂੰਗਾ ਵੀ ਆਪਾਂ ਦੋਨੇ ਸਿੱਖਦੇ ਆ। ਹੁਣ ਉਹ ਮੈਨੂੰ ਪੁਸ਼ ਕਰਨ ਵਾਲੀ ਚੀਜ਼ ਆ, ਬੜਾਵਾ ਦੇਣ ਵਾਲੀ, ਹੱਲਾਸ਼ੇਰੀ ਹਨਾ। ਮੰਮੀ ਨੂੰ ਕਹਿੰਦੇ ਵੀ ਸਾਨੂੰ ਦੋਨਾਂ ਨੂੰ ਸਿਖਾ ਲੈ। ਮੇਰੇ ਬਰਾਬਰ ਨਾਲ ਗਏ ਹਨਾ ਮੱਝ, ਵੀ ਤੂੰ ਡਰਨਾ, ਤੂੰ ਐਂ ਕਰ, ਇੱਥੋਂ ਐਂ ਉਂਗਲਾਂ ਕਰੀਦੀਆਂ, ਉਹ ਹਰ ਚੀਜ਼ ਮੰਮੀ ਦੱਸ ਰਹੇ ਸੀ, ਡੈਡੀ ਛੇਤੀ ਗ੍ਰੈਸਪ ਕਰ ਰਹੇ ਸੀ ਹਨਾ, ਉਹ ਚੀਜ਼ ਉਹਨਾਂ ਨੂੰ ਛੇਤੀ ਸਮਝ ਆ ਰਹੀ ਸੀ। ਫਿਰ ਮੈਨੂੰ ਉਹ ਦੁਬਾਰਾ ਦੁਬਾਰਾ ਦੱਸ ਰਹੇ ਸੀ ਵੀ ਉਦੋਂ ਤੋਂ ਜੇ ਮੇਰਾ ਪਿਓ ਮੈਨੂੰ ਨਾਲ ਨਾਲ ਉਵੇਂ ਹੱਲਾਸ਼ੇਰੀ ਨਾ ਦਿੰਦਾ, ਸ਼ਾਇਦ ਮੈਂ ਆਪਣੇ ਪਿੰਡ 'ਚ ਜਿਹੜੇ ਆਪਣੇ ਘਰੇਲੂ ਘਰਾਂ ਵਾਲੇ ਕੰਮ ਹੁੰਦੇ ਆ ਉਹ ਸਿੱਖਦੀ ਨਾ।
ਹੂੰ
ਮੈਂ ਉਹਦੇ ਲਈ ਖਾਸ ਹਾਂ, ਮੈਂ ਉਹਦੀ ਧੀ ਆ ਹਨਾ। ਉਹਨੂੰ ਐ ਹੋਇਆ ਵੀ ਮੇਰੀ ਧੀ ਨਿਪੁੰਨ ਹੋਵੇ, ਐਸ ਪਾਸੇ ਵੀ ਹੋਵੇ, ਮੈਂ ਇਹਨੂੰ ਪੜ੍ਹਾਵਾਂ ਵੀ ਤੇ ਮੈਂ ਇਹਨੂੰ ਕੰਮਾਂ 'ਚ ਵੀ ਨਿਪੁੰਨ ਕਰਾਂ।
ਉਹੀ ਗੱਲ ਹੈ ਨਾ ਵੀ ਜਿਹੜੇ ਬੰਦੇ ਲਈ ਤੁਸੀਂ ਕੁਛ ਮਾਇਨਾ ਰੱਖਦੇ ਹੋ, ਉਹ ਬੰਦਾ ਹੀ ਤੁਹਾਡੇ ਨਾਲ ਲੜੂਗਾ, ਉਹੀ ਤੁਹਾਨੂੰ ਕਿਸੇ ਗੱਲ ਤੇ ਟੋਕੂਗਾ, ਉਹੀ ਤੁਹਾਨੂੰ ਤੁਹਾਡਾ ਚੰਗਾ ਮਾੜਾ ਦੱਸੂਗਾ। ਜਿਹਨੂੰ ਤੁਹਾਡੇ ਤੱਕ ਮਤਲਬ ਹੀ ਨਹੀਂ ਹੈਗਾ ਵੀ ਯਾਰ ਮੈਂ ਤੋਂ ਲੈਣਾ ਕੀ ਆ, ਉਹ ਤੁਹਾਨੂੰ ਕੋਈ ਕਿਉਂ ਕੁਛ ਕਹੂਗਾ। ਜੇ ਆਪਣੇ ਘਰ ਦੇ ਆਪਾਂ ਨੂੰ ਕਿਸੇ ਗੱਲ ਤੇ ਕਹਿੰਦੇ ਨੇ ਵੀ ਇਹ ਸਹੀ ਨਹੀਂ, ਇਹ ਗਲਤ, ਉਹ ਤਾਂ ਕਹਿੰਦੇ ਨੇ ਵੀ ਕੱਲ੍ਹ ਨੂੰ ਚਾਰ ਬੰਦਿਆਂ 'ਚ ਸਾਡੇ ਜਵਾਕ ਨੂੰ ਨਾ ਕੋਈ ਕੁਛ ਕਹਿ ਦੇ ਹਨਾ, ਜਾਂ ਇਹ ਚੀਜ਼ ਇਹਦੇ ਲਈ ਅੱਗੇ ਜਾ ਕੇ ਮਾੜੀ ਨਾ ਹੋਵੇ, ਤਾਂ ਇਹਨੂੰ ਇਹ ਚੀਜ਼ ਸੁਧਾਰ ਲੈਣੀ ਚਾਹੀਦੀ ਹੈ। ਜੇ ਕੋਈ ਆਪਣਾ ਖਾਸ ਦੋਸਤ ਆ, ਜੇ ਉਹ ਆਪਾਂ ਨੂੰ ਕਿਸੇ ਗੱਲ ਤੇ ਕਹਿੰਦਾ ਵੀ ਨਹੀਂ ਆਹ ਚੀਜ਼ ਤੇਰੇ ਲਈ ਸਹੀ ਨਹੀਂ, ਤੈਨੂੰ ਆਹ ਨਹੀਂ ਕਰਨਾ ਚਾਹੀਦਾ, ਤਾਂ ਉਹ ਤੁਹਾਡੀ ਫਿਕਰ ਕਰਦਾ, ਉਹ ਤੁਹਾਨੂੰ ਤਾਂ ਕਹਿੰਦਾ।
ਹੂੰ
ਪਰ ਹੁਣ ਉਹੀ ਗੱਲ ਆ ਵੀ ਅਸੀਂ ਕਿਸੇ ਤੋਂ ਕੁਛ ਕਹਾ ਕੇ ਰਾਜੀ ਨਹੀਂ ਹੈਗੇ, ਕਿਉਂਕਿ ਮੈਨੂੰ ਲੱਗਦਾ ਵੀ ਤੁਸੀਂ ਲੱਕੀ ਹੋ ਜੇ ਤੁਹਾਨੂੰ ਕੋਈ ਕਹਿੰਦਾ ਵੀ ਕੋਈ ਇੱਕ ਦੋ ਚਾਰ ਜਣੇ ਹੈਗੇ ਨੇ ਜਿਹੜੇ ਤੁਹਾਨੂੰ ਹਲੇ ਵੀ ਕਿਸੇ ਨਾ ਕਿਸੇ ਗੱਲ ਤੇ ਵਰਜਦੇ ਨੇ ਤੁਹਾਡੇ ਮਾੜੇ ਚੰਗੇ ਕੰਮਾਂ ਤੋਂ, ਵੀ ਨਹੀਂ ਇੱਧਰ ਨਹੀਂ ਜਾਣਾ, ਇਹ ਤੇਰੇ ਲਈ ਠੀਕ ਨਹੀਂ ਹੈਗਾ।
ਹੂੰ
ਤਾਂ ਤੁਸੀਂ ਇਹ ਸੋਚਿਆ ਕਰੋ ਵੀ ਓਕੇ, ਪਰਮਾਤਮਾ ਦਾ ਸ਼ੁਕਰ ਵੀ ਮੈਨੂੰ ਕੋਈ ਦੱਸਣ ਵਾਲਾ ਹੈ।
ਹੂੰ ਮਿਲਿਆ।
ਕਈ ਵਾਰੀ ਹੁੰਦਾ ਨਹੀਂ ਵੀ ਕੁਛ ਬੱਚੇ ਜਾਂ ਕੋਈ ਇਨਸਾਨ ਕਿਸੇ ਗਲਤ ਟਰੈਕ ਤੇ ਤੁਰ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਕੋਈ ਸੇਧ ਦੇਣ ਵਾਲਾ ਨਹੀਂ ਹੁੰਦਾ, ਉਹਨਾਂ ਦਾ ਕੋਈ ਮਾਰਗਦਰਸ਼ਕ ਨਹੀਂ ਹੁੰਦਾ ਹੈਗਾ।
ਹੂੰ
ਤਾਂ ਇਹੋ ਜਿਹੇ ਲੋਕਾਂ ਦੀ ਤੁਹਾਨੂੰ ਕਦਰ ਕਰਨੀ ਚਾਹੀਦੀ ਹੈ ਜਿਹੜੇ ਤੁਹਾਨੂੰ ਤੁਹਾਡਾ ਚੰਗਾ ਮਾੜਾ ਦੱਸਦੇ ਆ।
ਜਿਵੇਂ ਆਪਾਂ ਆਪਾਂ ਹੁਣ ਕਹਿਣ ਲੱਗ ਗਏ ਵੀ ਯੈਸ ਮੈਨ ਤੋਂ ਪਾਸੇ ਰਹੋ।
ਹੂੰ।
ਆਪਣੇ ਮਾਂ ਪਿਓ ਕਹਿੰਦੇ ਹੁੰਦੇ ਸੀਗੇ ਵੀ ਜਿਹੜਾ ਕੋਈ ਬਾਹਲਾ ਹਾਂ 'ਚ ਹਾਂ ਹੀ ਮਿਲਾਈ ਜਾਵੇ ਨਾ, ਮੂੰਹ ਦਾ ਮਿੱਠਾ ਹੁੰਦਾ ਹਨਾ ਉਹ, ਕਿਉਂਕਿ ਉਹ ਤੁਹਾਨੂੰ ਟੋਕ ਨਹੀਂ ਰਿਹਾ।
ਹੂੰ ਹੂੰ
ਹੋ ਸਕਦਾ ਤੁਸੀਂ ਉਸ ਪਾਸੇ ਗਲਤ ਵੀ ਹੋ ਹਨਾ, ਹੋ ਸਕਦਾ ਤੁਸੀਂ ਉੱਥੇ ਉਹ ਚੀਜ਼ ਜਿਹੜੀ ਕਰ ਰਹੇ ਹੋ ਉਹ ਚੰਗੀ ਨਾ ਹੋਵੇ, ਪਰ ਕੁਛ ਲੋਕ ਤੁਹਾਡੇ ਦੁਆਲੇ ਯੈਸ ਮੈਨ ਹੁੰਦੇ ਆ, ਤੁਹਾਨੂੰ ਉਹ ਲੋਕ ਕਦੇ ਵੀ ਅੱਗੇ ਵਧਣ ਨਹੀਂ ਦਿੰਦੇ।
ਹੂੰ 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 ਹਾਂ, ਹਰ ਚੀਜ਼ ਤੇ ਹਾਂ ਕਹਿ ਦੇਣ ਵਾਲੇ।
ਹਾਂ।
ਹਾਂ, ਬਿਲਕੁਲ। ਤੇ ਉਹੀ ਗੱਲ ਆ ਵੀ ਜਿਵੇਂ ਇੱਕ ਵਾਰ ਨਾ ਇੱਕ ਮੈਨੂੰ ਗੱਲ ਯਾਦ ਆਉਂਦੀ ਆ ਵੀ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਖਾਸ ਹੋਣਾ ਤੇ ਮਸ਼ਹੂਰ ਹੋਣਾ ਅੱਡ ਅੱਡ ਚੀਜ਼ਾਂ ਹੁੰਦੀਆਂ ਨੇ। ਖਾਸ ਇਹ ਨਹੀਂ ਵੀ ਚਾਰ ਬੰਦੇ ਤੁਹਾਡੇ ਨਾਲ ਆ ਕੇ ਫੋਟੋਆਂ ਖਿਚਾ ਰਹੇ ਨੇ, ਤੁਹਾਨੂੰ ਤੁਹਾਡੇ ਇੰਨੇ ਫੋਲੋਅਰਸ ਨੇ ਤਾਂ ਤੁਸੀਂ ਖਾਸ ਹੋ। ਜਿਵੇਂ ਆਪਾਂ ਗੱਲ ਕਰਦੇ ਨਾ ਵੀ ਅੱਜ ਦੇ ਟਾਈਮ ਤੇ ਜਿਹੜੇ ਅਸਲੀ ਆਰਟਿਸਟ ਨੇ ਉਹ ਤਾਂ ਲੁਕੇ ਹੋਏ ਨੇ, ਉਹ ਆਪਦਾ ਕੰਮ ਕਰ ਰਹੇ ਨੇ, ਉਹ ਆਪਦੀਆਂ ਚੀਜ਼ਾਂ ਕ੍ਰੀਏਟ ਕਰ ਰਹੇ ਨੇ, ਰੌਲਾ ਨਹੀਂ ਪਾ ਰਹੇ, ਹਨਾ।
ਹੂੰ
ਤੇ ਬਾਕੀ ਜਿਹੜੀਆਂ ਚੀਜ਼ਾਂ ਆਸੇ-ਪਾਸੇ ਚੱਲ ਰਹੀਆਂ ਨੇ, ਜਿੰਨਾ ਰੌਲਾ ਗੋਲਾ ਹੁਣ ਚੱਲ ਰਿਹਾ, ਉਹ ਸਾਰਾ ਦਿਖਾਉਣ ਦਾ ਵੀ ਕਿਉਂਕਿ ਅਸੀਂ ਵੱਡਾ ਦਿਖਾਉਣਾ ਤੇ ਵੱਡਾ ਦਿਖਾਉਣ ਤੇ ਵੱਡਾ ਹੋਣ 'ਚ ਫਰਕ ਹੁੰਦਾ ਪਹਿਲੀ ਗੱਲ ਤਾਂ। ਜਿਵੇਂ ਮੈਨੂੰ ਇਹਦੇ ਤੋਂ ਹੀ ਇੱਕ ਗੱਲ ਯਾਦ ਆਈ harsi, ਵੀ ਇੱਕ ਵਾਰੀ ਨਾ ਇੱਕ ਪੰਜਾਬੀ ਦੇ ਆਪਣੇ ਬਹੁਤ ਵੱਡੇ ਲੇਖਕ ਸੀਗੇ, ਉਹਨਾਂ ਨੂੰ ਕੋਈ ਅਵਾਰਡ ਮਿਲਣਾ ਸੀ ਤੇ ਉਹ ਨਾਲ ਨਾ ਆਪਦਾ ਝੋਲਾ ਲੈ ਗਏ ਉੱਥੇ ਅਵਾਰਡ ਲੈਣ। ਜਦੋਂ ਜਾਂਦੇ ਉੱਥੇ ਬਹੁਤ ਲੋਕ ਸੀਗੇ ਹਨਾ ਜਿਹੜੇ ਉਹਨਾਂ ਦਾ ਸਨਮਾਨ ਕਰਨ ਵੀ ਆਏ। ਜਦੋਂ ਉਹਨਾਂ ਦਾ ਨਾਮ ਬੋਲਿਆ ਤੇ ਉਹਦਾ ਝੋਲਾ ਥੱਲੇ ਰੱਖ ਗਏ। ਲੋਕਾਂ ਨੇ ਸੋਚਿਆ ਵੀ ਪਤਾ ਨਹੀਂ ਝੋਲੇ 'ਚ ਇਹੋ ਜਿਹਾ ਕੀ ਹੋਊਗਾ। ਜਦੋਂ ਉਹ ਅਵਾਰਡ ਲੈ ਕੇ ਉਤਰੇ, ਉਹਨਾਂ ਨੂੰ ਸਵਾਲ ਕੀਤਾ ਤਾਂ ਉਹ 'ਚ ਪੱਲੀ ਤੇ ਦਾਤੀ ਸੀਗੀ। ਉਹ ਕਹਿੰਦੇ ਵੀ ਅਵਾਰਡਾਂ ਨੇ ਖਾਣ ਨੂੰ ਨਹੀਂ ਦੇਣਾ ਹੈਗਾ ਤੇ ਮੈਂ ਜਾਂਦਾ ਹੋਇਆ ਪੱਠੇ ਵੱਢ ਕੇ ਲੈ ਕੇ ਜਾਊਂਗਾ।
ਹੂੰ ਹੂੰ
ਮਤਲਬ ਵੱਡੇ ਲੋਕਾਂ ਦੀ ਗੱਲ ਵੀ ਅਸਲ 'ਚ ਉਹ ਵੱਡੇ ਸੀਗੇ ਜਿਹੜੇ ਐਡੇ ਜਿਹੜੇ ਅਵਾਰਡ ਸੀ, ਸਨਮਾਨ ਸੀ, ਉਹਨਾਂ ਸਾਹਮਣੇ ਅਸੀਂ ਵੀ ਠੀਕ ਹੈ, ਪਰ ਖਾਣ ਲਈ ਸਾਨੂੰ ਕੰਮ ਕਰਨਾ ਪਊਗਾ।
ਹੂੰ ਹੂੰ
ਤਾਂ ਅੱਜ ਕੱਲ੍ਹ ਉਲਟ ਹੋ ਰਹੀਆਂ ਨੇ ਚੀਜ਼ਾਂ। ਸਾਡੇ ਹਜ਼ਾਰ ਦੋ ਹਜ਼ਾਰ ਲੋਕ ਸਾਨੂੰ ਇੰਸਟਾ ਤੇ ਫੋਲੋ ਕਰਨਾ ਸ਼ੁਰੂ ਕਰ ਦੇਣ, ਸਾਨੂੰ ਲੱਗਦਾ ਵੀ ਠੀਕ ਹੈ ਹੁਣ ਮੈਂ ਹੀ ਸਟਾਰ ਆ, ਮੈਂ ਤਾਂ ਨਹੀਂ ਕੁਛ ਵੀ ਕਰੂੰਗਾ, ਹਨਾ।
<laughs> ਹੂੰ
ਤਾਂ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਫੋਕੀ ਜਿਹੜੀ ਚਮਕ ਦਮਕ ਉਹਦੇ 'ਚ ਕੁਛ ਨਹੀਂ ਰੱਖਿਆ। ਤੁਸੀਂ ਵੱਡਾ ਆਪਦੇ ਆਪ ਨੂੰ ਜੋ ਤੁਸੀਂ ਕਰੋਗੇ ਨਾ ਕੁਛ, ਮਤਲਬ ਤੁਹਾਨੂੰ ਫੀਲ ਹੋਊਗਾ ਵੀ ਤੁਸੀਂ ਕੁਛ ਵਧੀਆ ਕੀਤਾ, ਤੁਹਾਨੂੰ ਰੌਲਾ ਪਾਉਣ ਦੀ ਲੋੜ ਨਹੀਂ ਪਊਗੀ।
ਹੂੰ। ਮਨਵੀਰ, ਜਿਵੇਂ ਨਾ ਤੂੰ ਇੱਕ ਬਹੁਤ ਸੋਹਣੀ ਗੱਲ ਆਖੀ ਵੀ ਵੱਡੇ ਹੋਣ 'ਚ ਤੇ ਵੱਡੇ ਦਿਖਣ 'ਚ ਬਹੁਤ ਫਰਕ ਆ, ਹਨਾ।
ਹੂੰ ਹੂੰ
ਕੁਛ ਲੋਕ ਵਾਕਈ ਬਹੁਤ ਵੱਡੇ ਹੁੰਦੇ ਨੇ, ਉਹਨਾਂ ਦਾ ਰੁਤਬਾ ਬਹੁ- ਬਹੁਤ ਵੱਡਾ ਹੁੰਦਾ, ਹਨਾ।
ਹੂੰ
ਕੁਛ ਲੋਕਾਂ ਦਾ ਸਾਰਾ ਜ਼ੋਰ ਸਾਰੀ ਜ਼ਿੰਦਗੀ ਇਸੇ ਚੀਜ਼ 'ਚ ਲੱਗਿਆ ਰਹਿੰਦਾ ਵੀ ਮੈਂ ਵੱਡਾ, ਮੈਂ ਦਿਖਾਂ ਵੱਡਾ, ਹਨਾ।
ਹੂੰ ਤੇ ਦਿਖਾਂ ਹਾਂ।
ਤਾਂ ਇਹ ਚੀਜ਼ ਮੈਨੂੰ ਬੜੀ ਵਧੀਆ ਲੱਗੀ ਵੀ ਜਿਹੜਾ ਹੁਣ ਸੋਸ਼ਲ ਮੀਡੀਆ ਤੇ ਵੀ ਰੌਲਾ ਪੈ ਰਿਹਾ, ਹਨਾ, ਮ, ਹੋਰ ਵੀ ਕਿੰਨੀਆਂ ਵੀ ਥਾਵਾਂ ਤੇ ਆਪ ਮੁਹਾਰੇ ਵੀ ਬੰਦਾ ਆਪਦੇ ਮੂੰਹੋਂ ਕਹੀ ਜਾ ਰਿਹਾ।
ਹੂੰ ਹੂੰ
ਲੋਕ ਇਸ ਚੀਜ਼ 'ਚ ਹੀ ਕਨਫਿਊਜ਼ ਹੋਏ ਪਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਅਸਲ 'ਚ ਰੁਤਬੇ ਵਾਲਾ ਬੰਦਾ ਹੈ ਕੌਣ, ਅਸਲ 'ਚ ਰੁਤਬੇ ਹੁੰਦੇ ਕੀ ਨੇ, ਹਨਾ, ਰੁਤਬਿਆਂ ਵਾਲੇ ਅਸੀਂ ਕਿਹਨੂੰ ਸਮਝੀਏ।
ਹੂੰ ਹੂੰ ਹੂੰ
ਵੀ ਜਿਵੇਂ ਹੁਣ ਆਪਾਂ ਗੱਲ ਕਰ ਰਹੇ ਸੀਗੇ ਆਮ ਤੇ ਖਾਸ, ਹਨਾ, ਆਮ ਕੋਈ ਵੀ ਬੰਦਾ ਆਮ ਨਹੀਂ ਹੁੰਦਾ, ਹਰ ਇੱਕ ਬੰਦਾ ਆਪਦੇ ਆਪ 'ਚ ਖਾਸ ਆ, ਹਨਾ।
ਹੂੰ ਹੂੰ ਖਾਸ ਆ। ਹੂੰ
ਲੋੜ ਆ ਉਹਨੂੰ ਸਮਝਣ ਦੀ, ਉਹਨੂੰ ਪਤਾ ਹੋਣਾ ਚਾਹੀਦਾ, ਸਾਨੂੰ ਵੀ ਪਤਾ ਹੋਣਾ ਚਾਹੀਦਾ।
ਹੂੰ ਹੂੰ
ਜੇ ਹੁਣ ਆਪਣੀ ਪੀੜ੍ਹੀ ਦੀ ਆਪਾਂ ਗੱਲ ਕਰੀਏ, ਸਾਨੂੰ ਨਾ ਇਹ ਪਤਾ ਹੋਣਾ ਚਾਹੀਦਾ।
ਹੂੰ
ਸਾਨੂੰ ਉਹੀ ਗੱਲ ਵੀ ਸੋਸ਼ਲ ਮੀਡੀਆ ਤੋਂ ਲੱਗਦਾ ਵੀ ਨਹੀਂ, ਇਹਨੂੰ ਕਿੰਨੇ ਲੋਕ ਸੁਣ ਰਹੇ ਆ, ਫੋਲੋ ਕਰ ਰਹੇ ਆ, ਇਹ ਸ਼ਾਇਦ ਕੋਈ ਬਹੁਤ, ਪਰ ਜ਼ਰੂਰੀ ਥੋੜ੍ਹੀ ਆ ਵੀ ਆਪਾਂ ਉਸ ਭੁਲੇਖੇ 'ਚ ਜਿਉਂ ਰਹੇ ਹਾਂ।
ਹੂੰ ਕੋਈ ਵੱਡੀ ਚੀਜ਼ ਆ। ਹੂੰ
ਭੁਲੇਖੇ ਵਾਲੀ ਉਹ ਚੱਲ ਰਹੀ ਹੈ ਇਸ ਟਾਈਮ, ਹਨਾ।
ਹੂੰ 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 ਹੂੰ
ਹਰ ਬੰਦਾ ਭੁਲੇਖੇ 'ਚ ਜਿਉਂ ਰਿਹਾ, ਹਰ ਇੱਕ ਬੰਦੇ ਨੂੰ ਲੱਗ ਰਿਹਾ ਵੀ ਜੋ ਜਿਹੜਾ ਝੂਠ ਦਿਖਾਇਆ ਜਾ ਰਿਹਾ ਅੰਤਮ ਸੱਚ ਇਹੀ ਆ।
ਹੂੰ ਹੂੰ ਤਾਂ ਮੈਨੂੰ ਲੱਗਦਾ ਵੀ ਉਹੀ harsi ਵੀ ਇਹ ਭਰਮ ਭੁਲੇਖਿਆਂ ਚੋਂ ਪਹਿਲਾਂ ਤਾਂ ਅਸੀਂ ਨਿਕਲੀਏ, ਇਹ ਚੀਜ਼ਾਂ 'ਚ ਫਸ ਕੇ ਨਾ ਰਹੀਏ, ਕਿਉਂਕਿ ਜਿਵੇਂ ਆਪਾਂ ਆਰਟਿਸਟਾਂ ਦੀ ਪਹਿਲਾਂ ਮੈਂ ਗੱਲ ਕੀਤੀ ਸੀ, ਤਾਂ ਜਿਹੜੇ ਅਸਲੀ ਲੋਕ ਨੇ, ਜਿਹੜੇ ਕੁਛ ਕਰ ਰਹੇ ਨੇ, ਉਹ ਇਹਨਾਂ ਸੋਸ਼ਲ ਸਾਈਟਾਂ 'ਤੇ ਤੁਹਾਨੂੰ ਥਿਆਉਣਗੇ ਹੀ ਨਹੀਂ।
ਹੂੰ ਹੂੰ
ਉਹ ਆਪਦਾ ਚੁੱਪ ਚਪੀਤੇ ਬੈਠ ਕੇ ਆਪਦਾ ਕੰਮ ਕਰ ਰਹੇ ਨੇ। ਤਾਂ ਜਿਹੜੀ ਵੀ ਚੀਜ਼ ਆ, ਕੱਲਾ ਆਰਟ ਨਹੀਂ ਮੈਂ ਕਹੂੰਗੀ, ਜਿਹੜੀ ਚੀਜ਼ ਦਾ ਰੌਲਾ ਵੱਧ ਹੁੰਦਾ ਨਾ, ਉਹ ਚੀਜ਼ ਅਸਲ 'ਚ ਉਨੀ ਵੱਡੀ ਨਹੀਂ ਹੁੰਦੀ, ਤੇ ਜਿਹਦਾ ਰੌਲਾ ਨਹੀਂ ਹੁੰਦਾ ਉਹ ਚੀਜ਼ ਅਸਲ 'ਚ ਵੱਡੀ ਹੁੰਦੀ ਆ।
ਹੂੰ
ਤਾਂ ਉਵੇਂ ਮੈਨੂੰ ਲੱਗਦਾ ਵੀ ਇਹ ਤਾਂ ਹੋ ਗਈਆਂ ਆਹ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਦੇ ਦੌਰ ਦੀਆਂ ਗੱਲਾਂ। ਤਾਂ ਜਿਵੇਂ ਆਪਾਂ ਆਮ ਤੇ ਖਾਸ ਦੀ ਹੀ ਗੱਲ ਕੀਤੀ ਆ ਵੀ ਹਰ ਬੰਦਾ ਖਾਸ ਆ, ਤੁਸੀਂ ਇਹ ਮੰਨ ਕੇ ਚੱਲੋ ਵੀ ਤੁਸੀਂ ਕਿਸੇ ਨਾ ਕਿਸੇ ਲਈ ਖਾਸ ਹੈਗੇ ਹੋ। ਤੁਸੀਂ ਆਪਦੇ ਪਰਿਵਾਰ ਲਈ ਖਾਸ ਹੋ, ਕੋਈ ਆਪਦੀ ਘਰ ਵਾਲੀ ਲਈ ਖਾਸ ਆ, ਕੋਈ ਆਪਦੇ ਘਰ ਵਾਲੇ ਲਈ ਖਾਸ ਆ, ਕੋਈ ਆਪਦੇ ਭੈਣ ਭਰਾ ਲਈ ਖਾਸ ਆ, ਤੁਸੀਂ ਆਪਦੇ ਦਾਦਾ ਦਾਦੀ ਲਈ ਖਾਸ ਹੋ, ਹਨਾ।
ਹੂੰ
ਤੁਸੀਂ ਹਰ ਬੰਦਾ ਕਿਸੇ ਨਾ ਕਿਸੇ ਲਈ ਖਾਸ ਆ, ਉਹਨਾਂ ਨੂੰ ਤਾਂ ਤੁਹਾਡੇ ਤੁਹਾਨੂੰ ਦੇਖ ਕੇ ਜਿਉਂਦੇ ਨੇ ਉਹ। ਤੇ ਇੱਕ ਹਰ ਚੀਜ਼ ਤੇ ਇਹ ਸੋਚਣ ਦੀ ਬਜਾਏ ਵੀ ਮੈਨੂੰ ਕੋਈ ਉਹ ਨਹੀਂ ਕਰਦਾ, ਕਿਉਂਕਿ ਕਈ ਵਾਰ ਸਾਨੂੰ ਨਹੀਂ ਪਤਾ ਹੁੰਦਾ ਅਸੀਂ ਕਿਸੇ ਲਈ ਇੰਸਪੀਰੇਸ਼ਨ ਹੋ ਸਕਦੇ ਹਾਂ।
ਹੂੰ
ਜੋ ਤੁਸੀਂ ਕਰ ਰਹੇ ਹੁੰਦੇ ਹੋ, ਜੋ ਤੁਸੀਂ ਚੀਜ਼ਾਂ ਕਰ ਰਹੇ ਹੁੰਦੇ ਹੋ, ਆਪਾਂ ਭੁਲੇਖੇ 'ਚ ਹੁੰਦੇ ਵੀ ਸ਼ਾਇਦ ਮੈਂ ਤਾਂ ਨਹੀਂ ਠੀਕ ਕਰ ਰਿਹਾ, ਪਰ ਹੋ ਸਕਦਾ ਤੁਹਾਨੂੰ ਦੇਖ ਕੇ ਕੋਈ ਪ੍ਰਭਾਵਿਤ ਹੋ ਰਿਹਾ ਹੋਵੇ ਕਿਤੇ ਬੈਠਾ। ਤਾਂ ਆਪਦਾ ਚੰਗਾ ਕਰਨਾ ਨਾ ਛੱਡੋ, ਆਪਦੇ ਤੇ ਕੰਮ ਕਰਨਾ ਨਾ ਛੱਡੋ, ਕਿਉਂਕਿ ਤੁਹਾਨੂੰ ਦੇਖ ਕੇ ਵੀ ਕੋਈ ਕੁਛ ਸਿੱਖ ਰਿਹਾ ਹੋਊਗਾ।
ਹੂੰ
ਜੇ ਆਪਾਂ ਇੱਥੇ ਆ, ਹੋ ਸਕਦਾ ਆਪਣੇ ਕੋਈ ਛੋਟੇ ਭੈਣ ਭਰਾ ਆਪਾਂ ਨੂੰ ਦੇਖ ਕੇ ਕੁਛ ਸਿੱਖਣ ਵੀ ਉਹਨਾਂ ਨੂੰ ਆਹ ਚੀਜ਼ ਆਉਂਦੀ ਹੈ, ਸਾਨੂੰ ਵੀ ਆਹ ਸਿੱਖਣੀ ਚਾਹੀਦੀ ਹੈ, ਹਨਾ। ਕੋਈ ਆਪਣੀ ਸਹੇਲੀ ਹੋ ਸਕਦੀ ਆ, ਕੋਈ ਵੀ ਬੰਦਾ ਹੋ ਸਕਦਾ ਵੀ ਤੂੰ You never ਨੋ ਕਿ ਕੌਣ ਤੁਹਾਡੇ ਤੋਂ ਕਿਵੇਂ ਪ੍ਰਭਾਵਿਤ ਹੋ ਸਕਦਾ। ਤੇ ਇੱਕ ਜਿਹੜੇ ਵੀ ਤੁਹਾਡੇ ਕੋਈ ਖਾਸ ਹੈਗੇ ਨੇ ਰਿਸ਼ਤੇ, ਉਹਨਾਂ ਨੂੰ ਖਾਸ ਮਹਿਸੂਸ ਕਰਾਓ।
ਹੂੰ
ਉਹਨਾਂ ਨੂੰ ਕਦੇ ਨਾ ਕਦੇ ਇਹ ਜ਼ਰੂਰ ਕਹੋ ਵੀ ਹਾਂ, ਤੂੰ ਮੇਰੇ ਲਈ ਮਾਇਨੇ ਰੱਖਦਾ, ਵੀ ਤੇਰਾ ਹੋਣਾ ਜ਼ਿੰਦਗੀ 'ਚ ਮੇਰੇ ਲਈ ਬਹੁਤ ਖਾਸ ਆ, ਹਨਾ।
ਹੂੰ ਹੂੰ
ਤਾਂ ਇਹ ਚੀਜ਼ਾਂ ਛੋਟੀਆਂ-ਛੋਟੀਆਂ ਸਾਨੂੰ ਛੋਟੇ-ਛੋਟੇ ਐਫਰਟਸ ਇੱਕ ਦੂਜੇ ਲਈ ਕਰਨੇ ਚਾਹੀਦੇ ਹੁੰਦੇ ਨੇ, ਤਾਂ ਕਿ ਤੁਹਾਨੂੰ ਵੀ ਕਿਉਂਕਿ ਵਧੀਆ ਫੀਲ ਹੁੰਦਾ। ਜਿਵੇਂ ਆਪਾਂ ਕਹਿੰਦੇ ਵੀ ਇਨਸਾਨ ਆ ਜਿਹੜਾ, ਉਹ ਤਾਰੀਫ ਦਾ ਭੁੱਖਾ ਹੁੰਦਾ, ਹਰੇਕ ਹੁੰਦਾ, ਠੀਕ ਹੈ, ਕਿਉਂਕਿ ਕਿਤੇ ਨਾ ਕਿਤੇ ਤੁਹਾਨੂੰ ਡੀਪ ਡਾਊਨ ਵਧੀਆ ਲੱਗਦਾ ਜਦੋਂ ਤੁਹਾਨੂੰ ਕੋਈ ਕੁਛ ਚੰਗਾ ਕਹਿੰਦਾ।
ਹੂੰ ਤੇ ਜਦੋਂ ਆਪਦੇ ਕਹਿੰਦੇ ਨੇ ਖਾਸ ਕਰ ਤੁਹਾਡੇ।
ਹਾਂ, ਤੇ ਆਪਦਿਆਂ ਦੀ ਹੱਲਾਸ਼ੇਰੀ ਤੋਂ ਵੱਧ ਕੇ ਤਾਂ ਕੁਛ ਹੁੰਦਾ ਹੀ ਨਹੀਂ ਹੈਗਾ।
ਹੂੰ
ਤਾਂ ਕਰਕੇ ਜਿਹੜੇ ਤੁਹਾਡੇ ਖਾਸ ਰਿਸ਼ਤੇ ਨੇ, ਜਿਹੜੇ ਤੁਹਾਡੇ ਕੋਈ ਖਾਸ ਦੋਸਤ ਨੇ, ਤੁਸੀਂ ਉਹਨਾਂ ਨੂੰ ਕਦੇ ਨਾ ਕਦੇ ਇਹ ਦੱਸੋ ਵੀ ਤੇਰੀ ਮੈਨੂੰ ਬਹੁਤ ਕਦਰ ਹੈ ਤੇ ਤੂੰ ਮੇਰੇ ਨਾਲ ਹੋਣਾ ਹੀ ਚਾਹੀਦਾ ਤੇ ਤੂੰ ਮੇਰੇ ਲਈ ਬਹੁਤ ਖਾਸ ਹੈ।
ਹੂੰ
ਸੋ ਆਪਦੇ ਜਿਹੜੇ ਖਾਸ ਲੋਕ ਨੇ ਉਹਨਾਂ ਨੂੰ ਸੰਭਾਲ ਕੇ ਰੱਖੋ ਤੇ ਆਪਦੇ ਆਪ ਤੇ ਕੰਮ ਕਰੋ, ਤੇ ਇਹ ਕਦੇ ਵੀ ਨਾ ਸੋਚੋ ਵੀ ਮੈਂ ਕਿਸੇ ਲਈ ਸਪੈਸ਼ਲ ਨਹੀਂ ਹੈਗਾ, ਕਿਉਂਕਿ ਪਰਮਾਤਮਾ ਨੇ ਸਭ ਨੂੰ ਇੱਕੋ ਜਿਹਾ ਬਣਾਇਆ ਤੇ ਤੁਸੀਂ ਪਤਾ ਹੀ ਨਹੀਂ ਕਿਹਦੇ ਕਿਹਦੇ ਲਈ ਖਾਸ ਹੋ ਸਕਦੇ ਹੋ।
ਹੂੰ
ਸੋ ਆਪ ਦੇ ਆਪ ਨੂੰ ਹਮੇਸ਼ਾ ਵੱਡਾ ਸਮਝੋ ਵੀ ਠੀਕ ਹੈ, ਮੈਂ ਜੋ ਕਰ ਰਿਹਾ ਹਾਂ ਮੈਂ ਵਧੀਆ ਕਰ ਰਿਹਾ। ਤਾਂ ਸਾਨੂੰ ਉਮੀਦ ਆ ਵੀ ਤੁਸੀਂ ਇਹਨਾਂ ਗੱਲਾਂ ਤੇ ਗੌਰ ਕਰੋਗੇ ਤੇ ਅੱਜ ਤੋਂ ਬਾਅਦ ਆਪਦੇ ਆਪ ਨੂੰ ਤੁਸੀਂ ਐਂ ਨਹੀਂ ਸਮਝੋਗੇ ਵੀ ਮੈਂ ਕਿਸੇ ਕੰਮ ਦਾ ਨਹੀਂ ਹੈਗਾ। ਸੋ ਮੈਂ ਤੇ harsi ਹੁਣ ਤੁਹਾਨੂੰ ਮਿਲਾਂਗੇ ਜੀ ਅਗਲੇ ਐਪੀਸੋਡ 'ਚ ਨਵੀਆਂ ਗੱਲਾਂ ਬਾਤਾਂ ਦੇ ਨਾਲ, ਤੇ ਸਾਨੂੰ ਦਿਓ ਤੁਸੀਂ ਹੁਣ ਇਜਾਜ਼ਤ।
ਹੂੰ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।